Harjeet,
ਹਾਂਜੀ, ਕੌਣ?
ਹਰਜੀਤ ਘਰੇ ਹੀ ਆ?
ਨਹੀਂ ਜੀ, ਉਹ ਘਰ ਨਹੀਂ ਹੈਗੇ।
ਅੱਛਾ, ਫੇਰ ਤਾਂ ਠੀਕ ਹੈ, ਤੂੰ ਤਾਂ ਹੈਗੀ ਹੈ ਨਾ। ਆ ਗਿਆ। ਆਏ
ਹਾਏ ਹਾਏ, ਨਹੀਂ ਤਾਂ ਪਿੰਡ ਦਾ ਬੁੱਢਾ ਗਾ।
ਭਾਂਡੇ ਮਾਂਜੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਤੇ ਠੀਕ ਹੈ, ਬਜ਼ੁਰਗ ਨਹੀਂ ਕਹਿੰਦਾ ਹੁੰਦਾ। ਮੈਂ ਤਾਂ ਵੈਸੇ ਦਾੜੀ ਧੁੱਪ ਨਾਲ ਚਿੱਟੀ ਹੋਈ ਆ, ਬਜ਼ੁਰਗ ਨਹੀਂ ਕਹਿੰਦਾ ਕੁੜੀਏ। ਕਿੱਥੇ ਹਰਜੀਤ?
ਉਹ ਘਰ ਨਹੀਂ ਹੈਗੇ ਜੀ।
ਅੱਛਾ ਠੀਕ ਹੈ ਫਿਰ। ਪੁੱਤ ਘੁੰਡਾਂ ਨੂੰ ਕਰ ਲਾ, ਮੈਂ ਤੇ ਤੇਰਾ ਆਪਣਾ ਹੀ ਆ, ਮੈਂ ਕੋਈ ਬਗਾਨਾ ਥੋੜੀ ਆ। ਘੁੰਡ ਨਹੀਂ ਕਰੀਦਾ ਹੁੰਦਾ, ਲਾ ਦੇ ਘੁੰਡ ਨੂੰ। ਕੁਛ ਨਹੀਂ ਹੁੰਦਾ, ਮੈਂ ਪਿੰਡ ਦਾ ਬੰਦਾ ਹੀ ਆ, ਬਹੁਤ ਸਿਆਣਾ ਵਾਂ। ਘੁੰਡ ਕੱਢ ਕੇ ਰੱਖਿਆ ਕਰ ਪੁੱਤ। ਬੱਲੇ ਹਰਜੀਤ, ਮੈਂ ਨੋ ਰਾਣੀ ਨੂੰ ਕਹਿਣ ਡਿਆ, ਮੈਂ ਘੁੰਡ ਕੱਢ ਕੇ ਰੱਖਿਆ ਕਰ, ਲੋਕਾਂ ਦਾ ਕੀ ਪਤਾ ਕਿਹੜੇ ਮੂੰਹ ਚੁੱਕ ਕੇ ਆ ਵੜਦੇ।
ਉਹ ਆ ਵੀ ਚਾਚਾ, ਉਹ ਤਾਂ ਗੱਲ ਤੇਰੀ ਸਿਆਣੀ ਆ, ਪਰ ਐਂ ਦੱਸ ਕੀ ਕੰਮ ਆਇਆ ਤੂੰ?
ਹਾਂ ਹਾਂ, ਉਹ ਮੈਂ ਤੇਰੇ ਨਾਲ ਕੰਮ ਆਇਆ ਸੀ। ਉਹ ਮੈਂ ਕਹਿਣ ਡਿਆ ਵੀ ਉਹ ਆਪਣਾ ਨੱਥੂ ਨਹੀਂ ਪਿੰਡ ਵਾਲਾ, ਉਹਨੇ ਕਮੇਟੀ ਸ਼ੁਰੂ ਕੀਤੀ, ਤੁਸੀਂ ਪਾਉਣੀ ਆ?
ਹਾਂ, ਨਹੀਂ ਅਸੀਂ ਨਹੀਂ ਪਾਉਣੀ।
ਉਹ ਚਲੋ ਕੋਈ ਗੱਲ ਨਹੀਂ। ਅਰੇ ਨੋ ਰਾਣੀ ਤੇ ਵਾਹਵਾ ਹੀ ਸੋਹਣੀ ਹੋਣੀ ਆ ਨਾ।
ਉਹ ਸੋਹਣੀ ਆ, ਫਿਰ ਤੈਨੂੰ ਕੀ ਚੱਕਰ ਚ?
ਨਹੀਂ ਮੈਂ ਵੇਖੀ ਨਹੀਂ ਨਾ ਉਦੋਂ ਦੀ। ਇਹਨੂੰ ਕਹਿ ਘੁੰਡ ਚੁੱਕ ਕੇ ਵਿਖਾ ਦੇ, ਚਾਚਾ ਹੀ ਆ ਮੇਰਾ।
ਕਿਉਂ ਦਿਖਾ ਦੇ?
ਯਾਰ ਵੇਖ ਲੈਂਦੇ ਆ ਮੈਨੂੰ ਵੀ, ਮੈਂ ਵੀ ਵੇਖਾਂ ਵੀ ਸੋਹਣੀ ਵਿਆਹ ਕੇ ਲਿਆਇਆ ਤੂੰ।
ਉਹ ਚੱਲ ਕੋਈ ਗੱਲ ਨਹੀਂ, ਦਿਖਾ ਦਾਂਗੇ ਕਦੇ ਫਿਰ।
ਉਹ ਮਾੜਾ ਜਿਹਾ ਹੁਣ ਵਿਖਾ ਦੇ ਆਇਆ ਵਾਂ ਮੈਂ, ਤੂੰ ਕਹਿ ਦੇ
ਉਹ ਜੱਸੀ, ਉਹ ਚੱਲ ਦਿਖਾ ਦੇ ਯਾਰ, ਉਹ ਤੇਰੇ ਪਾਪਾ ਵਰਗਾ, ਫਿਰ ਕੀ ਹੁੰਦਾ?
ਚਾਚੇ ਵਰਗਾ ਹੈ ਪਾਪਾ ਕੋ। ਹਾਏ ਕਿੰਨੀ ਸੋਹਣੀ।
ਕਿਉਂ ਜਾਨ ਨਿਕਲ ਗਈ ਤੇਰੀ?
ਨਹੀਂ ਨਹੀਂ, ਮੈਂ ਕਿਹਾ ਤੈਨੂੰ ਕਿੰਨੀ ਸੋਹਣੀ ਮਿਲੇ, ਮੂਰਖਾ ਕਰਮਾਂ ਵਾਲਾ ਵਾ ਤੂੰ, ਤੂੰ ਭਾਗਾਂ ਵਾਲਾ ਵਾ।
ਉਹ ਤਾਂ ਉਹ ਤਾਂ ਹੈਗਾ, ਫਿਰ ਇਹ 'ਚ ਕੀ ਸ਼ੱਕ?
ਹਾਂ, ਸਾਡੇ ਵਾਲੀ ਤੇ ਹੋਰ ਤਰ੍ਹਾਂ ਦੀਆਂ ਮਿਲੀਆਂ ਸਾਡੇ ਜ਼ਮਾਨੇ, ਇਹ ਬਹੁਤ ਸੋਹਣੀ ਆ।
ਹੋਰ ਤਰ੍ਹਾਂ ਦੱਸ ਨੂੰ ਕਿ ਰਾਵੜ ਦੇ ਮਿਲ ਗਿਆ ਸੀ।
ਹਾਏ ਅੱਖਾਂ ਕਿੰਨੀਆਂ ਪਿਆਰੀਆਂ ਈ ਓਏ।
ਕੀ ਕਹੀ ਜਾਨਾ ਤੂੰ?
ਨਹੀਂ ਨਹੀਂ, ਅੱਖਾਂ ਸੋਹਣੀਆਂ, ਜਿਹੜੀਆਂ ਸੋਹਣੀਆਂ ਅੱਖਾਂ ਵਾਲੀਆਂ ਹੁੰਦੀਆਂ ਨਾ, ਉਹਨਾਂ ਦੇ ਕਰਮ ਚੰਗੇ ਹੁੰਦੇ ਆ। ਸਾਡੇ ਵਾਲੇ ਦੀ ਤੇ ਅੱਖਾਂ ਇੱਕ ਅੱਖ ਐ। ਹਾਂ ਸੋਹਣੀ ਏ। ਆਏ ਨੱਕ ਕਿੰਨਾ ਤਿੱਖਾ, ਖਰਬੂਜਾ ਚੀਰੂ ਵੀ ਐ।
ਓਏ ਤੂੰ ਹੋਰ ਨਾ ਖਰਬੂਜਾ ਚਰਵਾ ਲਈ।
ਨਹੀਂ ਮੈਂ ਦੱਸਣ ਡਿਆ। ਆਏ ਬੁੱਲ ਕਿੰਨੇ ਸੋਹਣੇ ਨਿੱਕੇ ਨਿੱਕੇ ਜੇ।
ਉਹ ਤੇਰਾ ਮਤਲਬ ਕੀ ਹੈ ਓਏ?
ਮੇਰੇ ਕਹਿਣ ਦਾ ਮਤਲਬ ਆ ਵੀ ਜ਼ਿਆਦੇ ਵੱਡੇ ਬੁੱਲ ਹੋਣ ਨਾ ਜਿਨ੍ਹਾਂ ਦੇ, ਉਹ ਗਾਲ ਵੀ ਵੱਡੀ ਕੱਢਦੀ ਆ। ਇਹਦੇ ਬੁੱਲ ਨਿੱਕੇ ਜਿਹੇ, ਨਿੱਕੀ ਜਿਹੀ ਗਾਲ ਨਿਕਲਣੀ ਮੂੰਹ ਚੋਂ।
ਇੱਕ ਗੱਲ ਹੋਰ ਦੱਸਾਂ ਤੈਨੂੰ, ਇਹਦੇ ਪੈਰ ਦਾ ਸੈਂਡਲ ਵੀ ਅੱਠ ਨੰਬਰ ਆਉਂਦਾ, ਬਚ ਕੇ ਰਹੀਂ ਕਿਤੇ ਉਹ ਨਾ ਨਿਕਲ ਜੇ।
ਹਾਂਜੀ ਚੰਗੀ ਗੱਲ ਹੈ, ਅੱਠ ਨੰਬਰ ਬਹੁਤ ਔਖਾ ਮਿਲਦਾ ਵਾ। ਇਹਨੂੰ ਤੂੰ ਲਿਆ ਕੇ ਦਾਂਗਾ, ਵਧੀਆ ਚੀਜ਼ ਲਿਆ ਕੇ ਦਾਂਗਾ। ਚੰਗਾ ਮੈਂ ਚੱਲਦਾ। ਹੈਂ ਹੱਥ ਵੀ ਨਿੱਕੇ ਨਿੱਕੇ ਜਿਹੇ ਹੋਏ, ਬਾਹਲੀ ਸੋਹਣੀ ਆ। ਇਹਨੂੰ ਕਿ ਪਾਣੀ ਪਿਆ ਦੇ ਮੈਨੂੰ।
ਜਾ ਯਾਰ, ਪਾਣੀ ਪਿਲਾ ਦੇ ਇਹਨੂੰ।
ਐਦਾਂ ਕਰ, ਰਹਿਣ ਦੇ ਨੂੰ ਬੈਠੀ, ਤੂੰ ਪਾਣੀ ਲੈ ਕੇ ਜਾ।
ਉਹ ਮੈਂ ਕਿਉਂ ਲਿਆਉਂਗਾ ਪਾਣੀ, ਉਹ ਲਿਆਊਗੀ।
ਹੋਰ ਕੰਮ ਨਹੀਂ ਕਹੀਦਾ ਹੁੰਦਾ, ਕਰਨਾ ਤੇ ਆਪ ਜਾਈਦਾ ਹੁੰਦਾ।
ਜਾ ਯਾਰ, ਦਮ ਦੇ ਮੱਥਾ, ਲਿਆ ਦੇ ਪਾਣੀ ਨੂੰ।
ਇਹਨੂੰ ਰਹਿਣ ਦੇਣਾ ਸੀ।
ਉਹ ਤੂੰ ਪਾਣੀ ਪੀਣਾ ਕਿ?
ਉਹ ਨਹੀਂ, ਮੈਂ ਕਿਹਾ ਉਹਨੂੰ ਜ਼ਿਆਦਾ ਕੰਮ ਨਹੀਂ ਕਹੀਦਾ। ਹੋਰ ਸੁਣਾ, ਪਰਿਵਾਰ ਦਾ ਕਿੱਦਾਂ, ਠੀਕ ਹੈ? ਹੈਂ, ਕਾਰੋਬਾਰ ਕਿੱਦਾਂ ਚੱਲਦਾ ਤੇਰਾ?
ਉਹ ਬੁੱਢੜਿਆ, ਤੂੰ ਆਪਦੀ ਔਕਾਤ ਚ ਆ ਜਾ, ਬੰਦਾ ਬਣ ਜਾ।
ਹਾਂ। ਹਾਂਜੀ ਹਾਂਜੀ।
ਤੂੰ ਪਾਣੀ ਪੀਣਾ ਪੀ, ਤੁਰਦਾ ਲੱਗ ਇੱਥੋਂ।
ਅੱਛਾ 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 ਨੂਪੇ ਵਾਲੀ ਕਮੇਟੀ ਪਾਉਣੀ ਕਿ ਹੁਣ ਨਹੀਂ ਪਾਉਣੀ?
ਮੈਂ ਨਹੀਂ ਕਮੇਟੀ ਮੂਟੀ ਪਾਉਣੀ ਕੋਈ,
ਤੇ ਤਾਰੀ ਹੋਣੀ ਸ਼ੁਰੂ ਕਰਨ ਲੱਗੇ, ਫਿਰ ਉਧਰ ਪਾਲਾ।
ਉਧਰ ਵੀ ਨਹੀਂ ਪਾਉਣੀ।
ਨਹੀਂ ਕਮੇਟੀ ਪਾਉਣੀ ਤਾਂ ਨਾ ਸਹੀ, ਫਿਰ ਦਸ ਹਜ਼ਾਰ ਰੁਪਏ ਦਾ ਰਹਿ ਜੇ।
ਉਹ ਯਾਰ, ਜੇ ਦਸ ਹਜ਼ਾਰ ਆਉਂਦਾ ਮੈਂ ਨਾ ਕਮੇਟੀ ਪਾ ਲੈਂਦਾ।
ਹੱਦ ਹੋ ਗਈ ਯਾਰ।
ਹੱਦ ਤਾਂ ਤੇਰੇ ਵਾਲੀ ਹੋ ਗਈ ਯਾਰ।
ਪਾਣੀ ਆ ਗਿਆ ਯਾਰ, ਮੈਂ ਫੜ ਲੈਣਾ ਸੀ ਆਪੇ।
ਓਏ ਤੂੰ ਵੱਡਾ ਸਾਡੇ ਨਾਲੋਂ, ਅੱਜ ਤੇਰੀ ਰਿਸਪੈਕਟ ਕਰਦੇ ਆ ਤਾਂ ਤੈਨੂੰ ਫੜ ਕੇ ਫੜਾਇਆ ਗਲਾਸ।
ਆ ਲੈ, ਆ ਲੈ ਅਗਲਾ। ਹੈਂ। ਚੰਗਾ, ਮੈਂ ਚੱਲਦਾ ਫਿਰ, ਹੈਂ। ਨਹੀਂ ਦਸ ਹਜ਼ਾਰ ਦੇਣਾ ਨਾ ਸਹੀ।
ਜਾ ਜਾ।
ਕਿਸੇ ਦੇ ਟਾਈਮ ਕੱਢ ਕੇ ਮੇਰੇ ਘਰੇ ਆਇਓ ਦੋਵੇਂ। ਇਹਦਾ ਨਾਮ ਵੀ ਟਾਈਮ ਲੱਗੂ, ਤੂੰ ਜ਼ਰੂਰ ਆਈ, ਠੀਕ ਹੈ? ਹਾਂ।
ਉਹ ਤੂੰ ਤੁਰ ਜਾ, ਤੁਰ ਜਾ, ਕਿਤੇ ਹੋਰ ਨਾ ਸਤਿਕਾਰ ਕਰਵਾ ਲਈ ਮੈਥੋਂ।
ਹਰਜੀਤ ਸਿੰਘ ਘਰੇ ਆ ਭਾਈ?
ਉਹ ਲਾਲਾ, ਤੇਰੀ ਵਾਰੀ ਹੁਣ।
ਇਹ ਕੀ ਮਤਲਬ ਭਾਈ ਪਿੱਛੇ ਚ?
ਅਹ, ਕੁਝ ਨਹੀਂ, ਕੁਝ ਨਹੀਂ। ਕਿੱਧਰ ਆਇਆ?
ਮੈਂ ਤਾਂ ਪੈਸੇ ਲੈਣੇ ਆ ਭਾਈ।
ਅੱਛਾ, ਪੈਸੇ ਲੈਣ ਆਇਆ।
ਤੂੰ ਕਿਵੇਂ ਆਇਆ ਸੀ?
ਮੈਂ ਵੀ ਪੈਸੇ ਲੈਣ ਹੀ ਆਇਆ ਸੀ। ਅਹ, ਚੱਲ ਠੀਕ ਹੈ, ਜਾ ਜਾ।
ਨਾਲ ਮੇਰੀ ਗੱਲ ਸੁਣ, ਜਦੋਂ ਵੀ ਇਹ ਘਰੇ ਆਵੇ ਨਾ, ਇਹਨੂੰ ਕੋਈ ਲਾਰਾ ਲਾ ਕੇ ਭੇਜਦਾ ਕਰ। ਇਹ ਠਰਕੀ ਹੈ, ਠਰਕੀ।
ਅੱਛਾ ਨਾ, ਹੁਣ ਮੈਂ ਠਰਕੀ ਹੋ ਗਿਆ ਭਾਈ? ਹੈ, ਲਾਰੇ ਦੇ ਲਾਰਾ ਤਾਂ ਪਹਿਲਾਂ ਬਹੁਤ ਲਾਰਾ, ਹੁਣ ਨਹੀਂ ਲਾਰੇ ਚੱਲਣੇ, ਤੈਨੂੰ ਮੈਂ ਦੱਸਾਂ।
ਉਹ ਨਾ ਲਾ ਲਾ, ਤੂੰ ਗਲਤ ਸਮਝ ਗਿਆ। ਉਹ ਮੈਂ ਤੈਨੂੰ ਨਹੀਂ ਕਹਿੰਦਾ, ਮੈਂ ਤਾਂ ਚੌਰੇ ਨੂੰ ਕਹਿੰਦਾ ਸੀ ਪਿਛਲੇ ਨੂੰ।
ਆ, ਹੁਣ ਮੈਂ ਚੌਰਾ ਵੀ ਹੋ ਗਿਆ। ਤੂੰ ਪੈਸੇ ਦੱਸ ਮੇਰੇ ਦਿਨਾ ਕਿੰਨੇ ਦਿਨਾ?
ਉਹ ਲਾਲਾ, ਉਹ ਤੂੰ ਕਿਉਂ ਪੁੱਠੀਆਂ ਗੱਲਾਂ ਕਰੀ ਜਾਂਦਾ? ਤੈਨੂੰ ਮੈਂ ਕੁਝ ਨਹੀਂ ਕਿਹਾ। ਤੇਰੇ ਪੈਸੇ ਦੇਣੇ ਹੱਥ ਬੰਨ ਕੇ ਦੇਵਾਂਗੇ। ਜਾਏ ਕਰ, ਲਾਲੇ ਨੂੰ ਪਾਣੀ ਦਾ ਗਲਾਸ ਫੜਾ।
ਨਾ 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 ਭਾਈ, ਪਾਣੀ ਮੈਂ ਬਹੁਤ ਪੀ ਲਿਆ। ਪਾਣੀ ਤੋਂ ਮੈਨੂੰ ਪਿਆਦਾ ਕੀੜੇ ਲਵਾ ਲਵਾ ਕੇ, ਹੁਣ ਨੀ ਮੈਂ ਪਾਣੀ ਪੀਂਦਾ। ਮੈਨੂੰ ਪੈਸੇ ਦੱਸ।
ਉਹ ਲਾਲਾ, ਤੂੰ ਦੋ ਦਿਨ ਹੋਰ ਖੜ ਜਾ, ਤੇਰੇ ਸਾਰੇ ਪੈਸੇ ਮੋੜ ਦੂੰ।
ਦੋ ਦਿਨ ਖੜ ਜਾ ਨਾ, ਅੜਤਾਲੀ ਦੇ ਅੱਠ ਵਾਂਗੂ ਭੋਲਾ ਸਮਝਦਾ ਤੂੰ ਮੈਨੂੰ? ਆ ਇਕਾਨਵੇਂ ਦੇ ਕੇ ਸਿੱਧਾ ਹੋ ਕੇ ਪੈਸੇ ਕੱਢ ਮੇਰੇ।
ਉਹ ਲਾਲਾ, ਤੂੰ ਅੜਤਾਲੀ ਦਾ ਅੱਠ ਲਾ ਲਾ ਚਾਹੇ ਇਕਾਨਵੇਂ ਦਾ ਇੱਕ ਲਾ ਲਾ, ਜਿਵੇਂ ਮਰਜ਼ੀ ਸਮਝ ਲਾ, ਤੈਨੂੰ ਪੈਸੇ ਦੋ ਦਿਨ ਬਾਅਦ ਦੇ ਦੂੰਗਾ।
ਦੋ ਦਿਨ ਬਾਅਦ? ਦੋ ਦਿਨ ਬਾਅਦ ਆਉਂਗਾ ਭਾਈ, ਹੁਣ ਮੈਂ ਮੁੜ ਕੇ ਨਹੀਂ ਜਾਣਾ। ਮੈਨੂੰ ਤਾਂ ਉਹਦੀ ਝਾਈ ਬਿਮਾਰ ਪਈ ਆ, ਮੈਂ ਤਾਂ ਉਹਦੇ ਟੈਸਟ ਕਰਾਉਣੇ ਆ। ਤੁਹਾਡੇ ਲਾਰੇ ਨਹੀਂ ਮੁੱਕਦੇ, ਤੈਨੂੰ ਮੈਂ ਦੱਸਾਂ। ਹੁਣ ਮੈਂ ਪੈਸੇ ਲੈ ਕੇ ਮੁੜਨਾ। ਹਾਂ।
ਉਹ ਲਾਲਾ, ਹੁਣ ਤੈਨੂੰ ਆਉਣ ਦੀ ਲੋੜ ਨਹੀਂ, ਮੈਂ ਆਪੇ ਆ ਜਾਊਂ।
ਉਹ ਡਾਕਟਰ ਸਾਹਿਬ, ਉਹ ਯਾਰ ਤਾਂ ਹੱਦ ਹੋ ਗਈ ਆ। ਵਿਆਹ ਤੇ ਜਾਣਾ ਜ਼ਰੂਰੀ ਆ? ਘਰ ਵਾਲੀ ਨੂੰ ਭੇਜ ਦੇ ਫਿਰ। ਉਹ ਨਹੀਂ, ਮੇਰੇ ਕੋ ਨਹੀਂ, ਵਿਆਹ 'ਚ ਘਰ ਵਾਲੀ ਨੂੰ ਭੇਜ ਦੇ, ਤੂੰ ਆਪ ਮੇਰੇ ਕੋ ਆ ਜਾ। ਆਹ ਗੱਲ ਕਹਿਣਾ ਮੈਂ। ਹੈਂ, ਕੱਲ ਨੂੰ? ਉਹ ਕੱਲ ਨੂੰ ਤਾਂ ਬੜੀ ਦੇਰ ਹੋ ਜਾਣੀ ਆ।
ਕੱਟ ਪਿਆ। ਆਏ ਓਏ ਰੱਬਾ, ਮੇਰਾ ਨੁਕਸਾਨ ਹੋ ਜਾਣਾ।
ਲੋਕਾਂ ਨੇ ਤਾਂ ਭਾਈ ਪੰਜ ਮੈਂ ਸ਼ਰਮ ਲਾਈ ਪਈ ਆ। ਹੁਣ ਮੈਂ ਲੋਕਾਂ ਦੇ ਘਰ ਘਰ ਜਾ ਕੇ ਪੈਸੇ ਕਰਾਈ ਕਰਾ ਕੇ ਮਿੰਟੂ ਦੀ ਝਾਈ ਨੂੰ ਲੈ ਕੇ ਜਾਵਾਂ। ਮਿੰਟੂ ਝਾਈ ਦਾ ਤਾਂ ਬੜਾ ਬੁਰਾ ਹਾਲ ਹੋਇਆ ਪਿਆ।
ਮੈਂ ਕੀ ਕਰੂੰਗਾ? ਲਾਲਾ ਇੱਧਰ ਆਈ ਇੱਕ ਮਿੰਟ, ਗੱਲ ਸੁਣ, ਗੱਲ ਸੁਣੀ।
ਕਿੱਥੇ ਸਵੇਰੇ ਸਵੇਰੇ ਮੱਥੇ ਲੱਗ ਗਿਆ ਭਾਈ,
ਆਈ ਲਾਲਾ ਇੱਧਰ।
ਫਿਰ ਕੋਈ ਨਾ ਕੋਈ ਸਵਾਲ ਪਾਊਗਾ ਮੈਨੂੰ ਲੱਗਦਾ।
ਓਏ ਆ ਜਾ,
ਕੀ ਗੱਲ ਆ ਭਾਈ ਬਿਸ਼ਨ ਸਿੰਘ?
ਬਹਿ ਜਾ। ਉਹ ਕਦੀ ਕਿਸੇ ਦੇ ਦੁੱਖ ਸੁੱਖ 'ਚ ਵੀ ਸ਼ਰੀਕ ਹੋ ਲਿਆ ਕਰ, ਕਿਸੇ ਨੂੰ ਪਰੇਸ਼ਾਨੀ ਹੁੰਦੀ ਉਹਦਾ ਹੱਲ ਕੱਢ ਲਿਆ ਕਰ।
ਆ ਦੁੱਖ ਸੁੱਖ ਦੇ ਵਿੱਚ ਕਾਹਦਾ ਸ਼ਰੀਕ ਹੋਣਾ ਭਾਈ, ਮੈਂ ਤਾਂ ਆਪ ਪਹਿਲਾਂ ਬਹੁਤ ਦੁਖੀ ਹਾਂ।
ਅੱਛਾ,
ਨਾਲੇ ਤੂੰ ਮੈਨੂੰ ਕਿਹੜੇ ਕੋਈ ਨਾ ਕੋਈ ਪੁੱਠਾ ਸਿੱਧਾ ਸਵਾਲ ਹੀ ਕਰਨਾ ਹੁਣ।
ਸਵਾਲ ਨਹੀਂ ਮੈਂ ਕਰਨਾ, ਮੈਂ ਥੋੜਾ ਪਰੇਸ਼ਾਨ ਚ ਆ।
ਕੀ ਹੋ ਗਿਆ?
ਓਏ ਹੋਣਾ ਕੀ ਆ ਯਾਰ, ਮੈਂ ਡੰਗਰ ਡਾਕਟਰ ਨੂੰ ਫੋਨ ਕੀਤਾ।
ਉਹ ਠੀਕ ਹੈ ਭਾਈ, ਤੇਰਾ ਡੰਗਰ ਡਾਕਟਰ ਨਹੀਂ ਕਰਨਾ ਬਣਦਾ, ਡੰਗਰ ਹੀ ਤਾਂ ਹੈ ਤੂੰ।
ਕੀ ਮਤਲਬ? ਉਹ ਮੈਂ ਆਪਣੇ ਹੱਥੇ ਨਹੀਂ, ਮੈਂ ਘਰੇ ਝੋਟਾ ਚੈੱਕ ਕਰਾਉਣਾ।
ਝੋਟਾ ਚੈੱਕ ਕਰਾਉਣਾ ਭਾਈ ਪਿਛਲੇ ਤੇ ਐ ਪੁੱਠੀਆਂ ਜਿਹੀਆਂ ਗੱਲਾਂ ਨਾ ਕਰ, ਮੈਂ ਤਾਂ ਪਹਿਲਾਂ ਹੀ ਦੁਖੀ ਹਾਂ। ਮੱਝ ਚੈੱਕ ਕਰਾਉਂਦੇ ਹੁੰਦੇ ਭਾਈ।
ਪਰ ਮੈਂ ਝੋਟਾ ਚੈੱਕ ਕਰਾਉਣਾ ਨਾ।
ਫਿੱਟੇ ਮੂੰਹ ਤੇਰੇ, ਕੀ ਗੱਲ ਹੋ ਗਈ ਝੋਟੇ ਨੂੰ? ਉਹਦੇ ਫੇਫੜੇ 'ਚ ਰੇਸ਼ਾ ਪੈ ਗਿਆ।
ਓਏ ਓ ਨਹੀਂ ਯਾਰ, ਉਹ ਤੈਨੂੰ ਮੈਂ ਗੱਲ ਦੱਸਦਾ, ਤੈਨੂੰ ਪਤਾ ਵੀ ਜਿਹੜਾ ਕੰਮ ਕਾਰ ਆ ਸਾਡੇ ਘਰ ਭਈਆ ਕਰਦਾ, ਸਾਰੀ ਜ਼ਿੰਮੇਵਾਰੀ ਮੈਂ ਉਹਨੂੰ ਦਿੱਤੀ ਆ।
ਹਾਂ ਹਾਂ, ਪਹਿਲਾਂ ਤਾਂ ਪਿੱਛੇ ਤੂੰ ਆਪ ਕਰਦਾ ਹੁੰਦਾ ਸੀ।
ਓਏ ਯਾਰ ਤੂੰ ਜਾਂ ਜਾਂ ਤਾਂ ਤੂੰ ਬੋਲ ਲੈ ਜਾਂ ਮੈਂ ਬੋਲ ਲੈਣਾ, ਤੂੰ ਮੈਨੂੰ ਹੋਰ ਪਰੇਸ਼ਾਨ ਨਾ ਕਰ।
ਅੱਛਾ ਦੱਸ ਭਾਈ।
ਭਈਆ ਰੱਖਿਆ ਸੀ, ਭਈਏ ਨੂੰ ਮੈਂ ਕਿਹਾ ਵੀ ਕੂੜਾ ਇਕੱਠਾ ਤੂੰ ਕਰਨਾ, ਗੋਹਾ ਗਾ ਤੂੰ ਚੁੱਕਣਾ, ਕੱਖ ਡੰਡਾ ਮੈਂ ਪਾਉਂਗਾ।
ਹਾਂ ਅੱਛਾ, ਫਿਰ
ਹੈਂ, ਉਹ ਕੱਖ ਡੰਡਾ ਕਹਿੰਦਾ ਵੀ ਮੈਨੂੰ ਬਿਨਾਂ ਦੱਸੇ ਉਹਨੇ ਕੱਖ ਡੰਡਾ ਵੀ ਪਾਤਾ।
ਤੇ ਫਿਰ ਇਹਦੇ 'ਚ ਝੋਟਾ ਚੈੱਕ ਕਰਾਉਣ ਲਈ ਕਿਹੜੀ ਗੱਲ ਹੋ ਗਈ ਭਾਈ?
ਯਾਰ ਤਾਂ ਪੂਰੀ ਗੱਲ ਸੁਣ ਲਾ, ਤੈਨੂੰ ਪਤਾ ਵੀ ਫੀਮ ਕਿੰਨੀ ਮਹਿੰਗੀ ਹੋ,
ਨਾ ਮੈਨੂੰ ਪਤਾ ਕੀ ਪਤਾ ਭਾਈ, ਮੈਨੂੰ ਤਾਂ ਗੁੜ ਦਾ ਪੁੱਛ ਲੈ, ਖੰਡ ਦਾ ਪੁੱਛ ਲੈ, ਪੱਤੀ ਦਾ ਪੁੱਛ ਲੈ, ਸੌਦਾ ਪੱਤਾ ਜਿਹੜਾ ਮਰਜ਼ੀ ਪੁੱਛ ਲੈ, ਫੀਮ ਦੇ ਰੇਟ ਦਾ ਮੈਨੂੰ ਕੀ ਪਤਾ ਭਾਈ।
ਕਦੇ ਗੁੜ ਤੇਲ ਚੋਂ ਵੀ ਬਾਹਰ ਆ ਜਾ ਕਰ।
ਕੀ ਭਾ ਮਿਲਦੀ ਹੈ?
ਓ ਯਾਰ ਆ ਸੁਣ ਲਾ ਨਾ, ਉਹ ਮੈਂ ਤੈਨੂੰ ਦੱਸਦਾ ਵੀ ਤੈਨੂੰ ਪਤਾ ਫੀਮ ਕਿੰਨੀ ਮਹਿੰਗੀ ਹੋ ਗਈ।
ਅੱਛਾ, ਬਹੁਤ ਮਹਿੰਗੀ ਹੋਊਗੀ।
ਮੈਨੂੰ ਕੋਈ ਪਾਈਆ ਬੰਦਾ ਫੀਮ ਫੜਾ ਕੇ ਗਿਆ,
ਵੇਚ ਕੇ ਗਿਆ ਕਿ ਉਵੇਂ ਫੜਾ ਗਿਆ?
ਫੜਾ ਕੇ ਗਿਆ ਵੀ ਇਹਦਾ ਸੰਭਾਲ ਕੇ ਰੱਖੀ, ਤੈਨੂੰ ਜਾਣ ਲੱਗਾ ਥੋੜੀ ਜਿਹੀ ਦੇ ਦੂੰ।
ਫੜਾ ਕੇ। ਅੱਛਾ
ਤੈਨੂੰ ਪਤਾ ਵੀ ਲੋਕ ਕਿੰਨੇ ਕੰਜੂਸ ਹੈ, ਜਦੋਂ ਕਿਤੋਂ ਫੀਮ ਮੰਗੀ ਆ ਇੰਨੀ ਕੁ ਜਿੰਨੀ ਦਿੰਦੇ ਆ।
ਅੱਛਾ,
ਮੈਂ ਕਿਹਾ ਚੱਲ ਮੈਨੂੰ ਗੋਲਾ ਵੱਟ ਕੇ ਦਊ ਇੱਕ ਵੱਡਾ, ਉਹਦੀ ਫੀਮ ਪਾਈਆ ਮੈਂ ਸਾਂਭ ਛੱਡੀ।
ਹਾਂ ਸ਼ਾਂਤੀ।
ਹਾਂ, ਮੈਂ ਵੀ ਇਹਨੂੰ ਇਹ ਬਾਹਰ ਅੰਦਰ ਨਹੀਂ ਰੱਖਣੀ, ਇਹ ਨਾ ਹੋਵੇ ਕੋਈ ਚੂਹਾ ਲੈ ਜੇ ਤੇ ਜਾਂ ਕੋਈ ਛਾਪਾ ਪੈ ਜੇ।
ਹਾਂ, ਡਰ ਹੁੰਦਾ ਭਾਈ, ਬਲੈਕ 'ਚ ਮਿਲਦੀ ਹੈ।
ਹੈਂ, ਮੈਂ ਇਹਨੂੰ ਲਿਫਾਫੇ 'ਚ ਵਲੇਟ ਕੇ ਉੱਪਰੋਂ ਟੇਪ ਕਰਕੇ ਤੂੜੀ 'ਚ ਲਕਾਤੀ।
ਅੱਛਾ, ਫਿਰ
ਫਿਰ ਕੀ, ਉਹ ਭਈਆ ਆਇਆ, ਉਹਨੇ ਤੂੜੀ ਚੱਕ ਕੇ ਝੋਟੇ ਨੂੰ ਪਾਤੀ,
ਝੋਟਾ ਖਾ ਗਿਆ।
ਝੋਟਾ ਖਾ ਗਿਆ ਨਾਲ ਹੀ ਫੀਮ। ਹੁਣ ਉਹ ਮੈਂ ਫੀਮ ਬਾਹਰ ਕੱਢਣੀ ਆ ਤਾਂ ਝੋਟਾ ਚੈੱਕ ਕਰਾਉਣਾ।
ਕੀ ਬਿਸ਼ਨ ਸਿਆ ਪੁੱਠੀਆਂ ਗੱਲਾਂ ਕਰਦਾ ਹੁੰਦਾ ਯਾਰ, ਮੈਂ ਤਾਂ ਪਹਿਲੇ ਬੜਾ ਦੁਖੀ ਹਾਂ।
ਤੈਨੂੰ ਕੀ ਹੋਇਆ? ਤੇਰੀ ਵੀ ਫੀਮ ਖਾ ਗਿਆ ਝੋਟਾ?
ਉਹ ਫੀਮ ਕਾਹਨੂੰ ਖਾ ਗਿਆ, ਮੇਰੇ ਤਾਂ ਲਹੂ ਪੀ ਲਿਆ ਲੈਣ ਦੇਣ ਵਾਲਿਆਂ ਨੇ। ਨਾ ਤਾਂ ਹਰਜੀਤ ਪੈਸੇ ਦਿੰਦਾ ਭਾਈ, ਠੀਕ ਹੈ, ਨਾ ਹੈਪੀ ਪੈਸੇ ਦਿੰਦਾ,
ਹਾਂ, ਹੈਪੀ ਨੇ ਦੇਣੇ ਵੀ ਨਹੀਂ ਤੈਨੂੰ, ਭੁੱਲ ਜਾ, ਉਹ ਡੁੱਬੇ ਲੈ। ਹਾਂ ਹਾਂ, ਪੱਪੂ ਚੱਕੀ ਵਾਲਾ।
ਨਾ ਪੱਪੂ ਚੱਕੀ ਵਾਲਿਆਂ ਦਾ ਪੈਸੇ ਦਿੰਦਾ। ਆਹੋ, ਮੈਂ ਤਾਂ ਗੇੜੇ ਮਾਰ ਮਾਰ ਥੱਕ ਗਿਆ।
ਹਾਂ ਹਾਂ,
ਘਰੇ ਮਿੰਟੂ ਦੀ ਝਾਈ ਪਈ ਬਿਮਾਰ ਪਈ ਆ, ਮੈਂ ਉਹਦੇ ਟੈਸਟ ਕਰਵਾਉਣੇ ਆ, ਕਈ ਕਰਵਾ ਲਏ, ਕੁਝ ਰਹਿ ਗਏ।
ਹੂੰ ਹੂੰ, ਅੱਛਾ,
ਬਿਮਾਰੀ ਦਾ ਪਤਾ ਨਹੀਂ ਲੱਗਦਾ ਬਿਸ਼ਨ ਸਿਆ।
ਤੂੰ ਸਾਰੇ ਟੈਸਟ ਕਰਾ ਲਏ?
ਹਾਂ ਬਿਸ਼ਨ ਸਿੰਘ, ਸਾਰੇ ਟੈਸਟ ਕਰਾ ਲਏ।
ਤੂੰ ਉਹ ਕਰਾਇਆ ਕੀ ਸੀ ਜੀ?
ਈਸੀਜੀ ਨਹੀਂ ਹੁੰਦੀ ਬਿਸ਼ਨ ਸਿੰਘ, ਈਸੀਜੀ ਹੁੰਦੀ ਹੈ।
ਹਾਂ, ਸੀ ਜੀ, ਉਹ ਜੋ ਵੀ ਆ ਹੁੰਦੀ ਤੇ ਹੈ ਨਾ।
ਹੁੰਦੀ ਹੈ।
ਤੇ ਤੂੰ ਫੀੜੀ ਪਕਾਨ ਕਰਾ ਲਈ?
ਉਹ ਸਾਰਾ ਕੁਝ ਕਰਾ ਲਿਆ, ਲਿਪੜ ਲੁੱਪੜ ਜਿਹੜੇ ਕਹਿੰਦੇ ਹੁੰਦੇ ਉਹ ਵੀ ਕਰਵਾ ਲਏ।
ਤੇ ਅਲਟਰਾਸਾਊਂਡ ਤੇ ਉਹ ਆਪਣਾ ਕੀ ਆ, ਐਮ ਐਮ ਆਰ ਆਈ ਕਰਾ ਲਈ ਉਹ?
ਕਰਵਾ ਲਈ। ਕਰਾਈ ਹੈ ਬਿਸ਼ਨ ਸਿੰਘ, ਡਾਕਟਰ ਨੇ ਜੋ ਲਿਖਿਆ ਉਹ ਕਰਾ- ਸਾਰਾ ਕੁਝ ਕਰਾਇਆ।
ਤੇ ਪਿਸ਼ਾਬ ਟੈਸਟ ਕਰਾਇਆ?
ਮੈਂ ਤਾਂ ਬਲਗਮ ਵੀ ਚੈੱਕ ਕਰਾ ਲਈ ਬਿਸ਼ਨ ਸਿੰਘ, ਨਹੀਂ ਪਤਾ ਲੱਗਾ।
ਤੇ ਇੱਕ ਗੁਰਦਿਆਂ ਦਾ ਟੈਸਟ ਹੁੰਦਾ, ਉਹ ਕਰਾਇਆ ਸੀ?
ਸਾਰੇ ਲਿਖ ਕੇ ਦਿੱਤੇ ਡਾਕਟਰ ਨੇ ਜੋ ਜੋ, ਸਾਰੇ ਕਰਾ ਲਏ।
ਫਿਰ ਵੀ ਨਹੀਂ ਫਰਕ ਪਿਆ?
ਕੋਈ ਪਤਾ ਹੀ ਨਹੀਂ ਲੱਗਾ ਬਿਮਾਰੀ ਕੀ।
ਤੂੰ ਇੱਕ ਕੰਮ ਕਰ, ਫਿਰ ਵੇਖੀ ਸਹੀ ਹੋ ਜਾਣੇ, ਸਾਰਾ ਕੁਝ ਸਹੀ ਆਊਗਾ।
ਸੱਚੀ? ਕੀ?
ਹਾਂ, ਸਾਰੇ ਟੈਸਟਾਂ ਦਾ ਪਤਾ ਲੱਗ ਜੂਗਾ।
ਅੱਛਾ।
ਤੂੰ ਨਾ ਪੋਸਟਮਾਰਟਮ ਕਰਾ ਕੇ ਵੇਖ ਲੈ।
ਕਿਤੇ ਮੁ ਤੇਰੇ ਇਹੋ ਜਿਹੇ ਦੇ, ਤੂੰ ਕਦੇ ਆਪਦੀ ਜ਼ੁਬਾਨ ਚੋਂ ਚੰਗੀ ਭਾਖਾ ਨਾ ਬੋਲੀ।
ਓ ਯਾਰ, ਪੋਸਟਮਾਰਟਮ ਦਾ ਪਤਾ ਲੱਗ ਜੂ ਨਾ ਕਿਹੜੀ ਕਿੱਥੇ ਬਿਮਾਰੀ ਆ। ਹੁਣ ਜਦੋਂ ਆਪਾਂ ਗੱਡੀਆਂ ਨਹੀਂ ਠੀਕ ਕਰਦੇ, ਇੰਜਣ ਉਂਜਣ ਵੇਖਦੇ ਆ ਵੀ ਕੀ ਖਰਾਬੀ ਕੀ, ਉਹਦਾ ਵੀ ਪਤਾ ਲੱਗ ਜੂ ਪੋਸਟਮਾਰਟਮ ਨਾਲ, ਸਰੀਰ ਤੇ ਸਾਰਾ ਖੁੱਲ ਜੂ।
ਉਹ ਬਿਸ਼ਨਾ, ਤੂੰ ਸਿਆਣਾ ਬਣਾ ਬੰਦਾ ਯਾਰ, ਜਿਉਂਦੇ ਬੰਦੇ ਦਾ ਪੋਸਟਮਾਰਟਮ ਕੌਣ ਕਰਾਉਂਦਾ ਹੁੰਦਾ ਹੈ? ਇੱਕ ਤਾਂ ਮੈਂ ਪਹਿਲਾਂ ਹੀ ਦੁਖੀ ਆ, ਇੱਕ ਸਵੇਰ ਸਵੇਰ ਹੋਰ ਮੂਡ ਖਰਾਬ ਕਰਕੇ ਰੱਖਤਾ ਤੂੰ ਮੇਰਾ।
ਲੈ ਦੱਸ, ਨਹੀਂ ਕੋਈ ਮਾੜਾ ਕਿਹਾ ਹੈ ਵੀ ਸਰੀਰ ਸਾਰਾ ਖੁੱਲ ਜੂਗਾ, ਕਮਾਲ ਹੋ ਗਈ।
ਹਾਂਜੀ ਸਰਪੰਚ ਸਾਹਿਬ, ਮੈਂ ਠੀਕ ਹੈ ਜੀ, ਤੁਸੀਂ ਸੁਣਾਓ? ਹਾਂਜੀ ਹਾਂਜੀ ਵਧੀਆ ਜੀ। ਹਾਂਜੀ ਹੁਕਮ ਕਰੋ। ਠੀਕ ਹੈ ਜੀ, ਇਹ ਤਾਂ ਤੁਹਾਡੀ ਗੱਲ ਬਹੁਤ ਵਧੀਆ ਹੈਗੀ। ਉਹ ਕਹਿੰਦੇ ਆ ਨਾ, ਸਫਾਈ ਵਿੱਚ ਰੱਬ ਵਸਦਾ। ਕੋਈ ਗੱਲ ਨਹੀਂ, ਮੈਂ ਕੱਲ੍ਹ ਫ੍ਰੀ ਹਾਂ ਅਤੇ ਮੈਂ ਟਾਈਮ ਨਾਲ ਆ ਜਾਂਦਾ। ਠੀਕ ਹੈ ਜੀ, ਠੀਕ।
ਆ ਲਓ ਜੀ ਦੁੱਧ। ਕਿਹਦੇ ਨਾਲ ਗੱਲਾਂ ਕਰੀ ਜਾਂਦੇ ਸੀ?
ਉਹ ਆਪਣੇ ਸ਼ਮਸ਼ੇਰ ਸਰਪੰਚ ਦਾ ਫੋਨ ਸੀ।
ਅੱਛਾ ਅੱਛਾ।
ਉਹ ਕਹਿੰਦਾ ਵੀ ਕੱਲ੍ਹ ਨੂੰ ਥੋੜ੍ਹਾ ਜਿਹਾ ਕੰਮ ਆ, ਸ਼ਮਸ਼ਾਨ ਘਾਟ ਦੀ ਸਫਾਈ ਕਰਾਉਣੀ ਹੈ। ਕਹਿੰਦਾ ਮੈਂ ਉੱਥੇ ਦੋ ਚਾਰ ਬੰਦੇ ਲਾ ਦੂੰਗਾ, ਤੂੰ ਉਹਨਾਂ ਬੰਦੇ ਨੂੰ ਕਹਿ ਕਹਾ ਕੇ ਕੰਮ ਕਰਵਾ ਲਈ।
ਮੈਂ ਤਾਂ ਸੋਚਦੀ ਸੀ ਕੱਲ ਤੁਸੀਂ ਫ੍ਰੀ ਹੋਵੋਗੇ।
ਉਹ ਯਾਰ ਹੈਗਾ ਤਾਂ ਫ੍ਰੀ ਸੀ, ਹੁਣ ਉਹਨੂੰ ਕਿਵੇਂ ਜਵਾਬ ਦੇ ਦਿੰਦਾ, ਗੱਲ ਮੰਨਣੀ ਪੈਣੀ ਸੀ ਨਾ।
ਮੈਂ ਤਾਂ ਸੋਚਦੀ ਸੀ ਆਪਾਂ ਮੇਰੇ ਕੱਲ ਪੇਕੀ ਚੱਲੀਏ, ਮੰਮੀ ਨੂੰ ਮਿਲੇ ਵੀ ਕਿੰਨਾ ਟਾਈਮ ਹੋ ਗਿਆ, ਨਾਲੇ ਭਰਜਾਈ ਕੋਲ ਮੁੰਡਾ ਹੋਇਆ, ਕਿੰਨਾ ਚਾਅ ਮੈਨੂੰ ਭਤੀਜਾ ਚੱਕਣ ਦਾ। ਐਂ ਦੱਸੋ ਆਪਾਂ ਭਤੀਜੇ ਨੂੰ ਕੀ ਪਾਈਏ? ਮੈਂ ਤਾਂ ਸੋਚਦੀ ਸੀ ਸੋਨੇ ਦੀ ਚੈਨੀ ਪਾਈਏ, ਨਾਲੇ ਭਰਾ ਤੇ ਭਰਜਾਈ ਲਈ ਦੋ ਸੂਟ ਲੈ ਜਾਈਏ, ਨਾਲੇ ਮੈਂ ਸੋਚਦੀ ਸੀ ਜੇ ਦੋ ਸੂਟ ਮੈਨੂੰ ਮਿਲ ਜਾਂਦੇ ਤਾਂ।
ਉਹ ਕੋਈ ਗੱਲ ਨਹੀਂ, ਚੈਨੀ ਦੀ ਗੱਲ ਆ, ਆਪਾਂ ਚੈਨੀ ਪਾ ਲੈਂਦੇ ਹਾਂ। ਨਾਲੇ ਮੇਰੀ ਗੱਲ ਸੁਣ, ਮੈਂ ਕਹਿੰਦਾ ਸੀ ਜੇ ਤੂੰ ਕੋਈ ਗਹਿਣਾ ਗੱਟਾ ਲੈਣਾ ਸੋਨੇ ਦਾ ਤੂੰ ਵੀ ਲੈ ਲਈ।
ਨਾ ਮੈਂ ਤਾਂ ਨਹੀਂ ਲੈਣੇ ਗਹਿਣੇ ਗੁਣੇ, ਨਾਲੇ ਆਪਣੇ ਵਿਆਹ ਤੇ ਕਿੰਨੇ ਗਹਿਣੇ ਪਾਏ ਆ ਮੇਰੇ ਪੇਕਿਆਂ ਨੇ।
ਉਹ ਤਾਂ ਮੈਨੂੰ ਪਤਾ, ਤੇਰੇ ਮਾਂ ਬਾਪ ਨੇ ਤੈਨੂੰ ਸੋਨੇ ਨਾਲ ਲੱਦ ਕੇ ਤੋਰਿਆ। ਅੱਛਾ, ਨਾਲੇ ਤੂੰ ਰੋਟੀ ਰੂਟੀ ਖਾ ਲਈ?
ਰੋਟੀ ਤਾਂ ਮੈਂ ਖਾ ਲਈ।
ਹੂੰ। ਜੱਸੀ, ਅੱਜ ਤਾਂ ਧਰਮ ਨਾਲ ਤੂੰ ਬਾਹਲੀ ਸੋਹਣੀ ਲੱਗੀ ਜਾਂਦੀ ਹੈ।
ਲੈ ਤੁਹਾਨੂੰ ਹੁਣ ਪਤਾ ਲੱਗਿਆ, ਸੋਹਣੀ ਤਾਂ ਮੈਂ ਸ਼ੁਰੂ ਤੋਂ ਹੀ ਆ।
ਨਹੀਂ, ਪਤਾ ਤਾਂ ਪਹਿਲੇ ਦਿਨ ਦੀ ਹੈ, ਪਰ ਅੱਜ ਕੋਈ ਸਪੈਸ਼ਲ ਜਿਹੀ ਲੱਗ ਰਹੀ ਹੈ।
ਹੁਣ ਤੁਸੀਂ ਐਂ ਦੱਸੋ, ਗੱਲਾਂ ਛੱਡੋ, ਵੀ ਤੁਸੀਂ ਕਿਹੜੇ ਦਿਨ ਫ੍ਰੀ ਆ?
ਉਹ ਚੱਲ ਕੋਈ ਗੱਲ ਨਹੀਂ, ਕੱਲ੍ਹ ਦੀ ਤਾਂ ਗੱਲ ਆ, ਆਪਾਂ ਪਰਸੋਂ ਨੂੰ ਚੱਲਦੇ।
ਫੇਰ ਤੁਹਾਨੂੰ ਕਿਸੇ ਸਰਪੰਚ ਨੇ ਕੰਮ ਦੇ ਦੇਣਾ।
ਉਹ ਜਿਹੜੇ ਮਰਜ਼ੀ ਸਰਪੰਚ ਦਾ ਫੋਨ ਆ ਜੇ, ਮੈਂ ਕਹਿ ਦੇਣਾ ਮੇਰੀ ਸੀ ਐਮ ਦਾ ਹੁਕਮ ਆ, ਮੈਂ ਨਹੀਂ ਜਾਣਾ ਵੀ ਕਿਤੇ, ਮੈਂ ਤਾਂ ਉਹਦੇ ਨਾਲ ਜਾਣਾ ਗਾ।
ਚੱਲ ਵੇਖ ਲਾਂਗੇ ਕਿੰਨਾ ਕੁ ਟਾਈਮ ਕੱਢਦੇ ਆ।
ਉਹ ਵੇਖਣਾ ਕੀ ਹੈ, ਤੂੰ ਹੁਕਮ ਕਰ ਕਿਹੜੇ ਦਿਨ ਚੱਲਣਾ, ਮੈਂ ਡੇਟ ਪੱਕੀ ਕਰ ਦਿੰਦਾ।
ਚੱਲ ਠੀਕ ਆ, ਮੈਂ ਭਾਂਡੇ ਧੋ ਆਵਾਂ, ਫਿਰ ਗੱਲਾਂ ਕਰਦੇ ਆ।
ਚੱਲ ਠੀਕ ਆ, ਛੇਤੀ ਆ ਜੀ।
ਠੀਕ ਆ ਠੀਕ ਆ।
ਆ ਜਨਾਨੀਆਂ ਦਾ ਜੀ ਨਾ ਤੀਜੇ ਕੁ ਦਿਨ ਡਾਊਂ ਉੱਠ ਖੜਦਾ, ਉਹਦਾ ਪੇਕੇ ਜਾਣਾ ਹੋਵੇ ਨਾ ਉਹਦਾ ਉਹਨਾਂ ਦਾ ਚਿਹਰਾ ਹੀ ਖਿਲ ਜਾਂਦਾ।
ਆ ਬੂਟੇ ਜਿੰਨੇ ਸੋਹਣੇ ਲੱਗਦੇ ਆ ਨਾ, ਓਨੇ ਹੀ ਪੱਤੇ ਜ਼ਿਆਦਾ ਖਿਲਰਦੇ ਆ। ਸੱਚ ਰਾਤ ਤਾਂ ਕਹਿੰਦੇ ਸੀ ਮੈਂ ਜਲਦੀ ਜਾਣਾ, ਹਲੇ ਤੱਕ ਤਿਆਰ ਹੀ ਨਹੀਂ ਹੋਏ। ਹੋ ਗਏ ਤਿਆਰ ਤੁਸੀਂ?
ਮੈਂ ਤਾਂ ਹੋ ਗਿਆ ਕਮਾਲ ਆਇਆ ਸੀ ਉਹ ਪੇਕੇ ਦਾ ਤੂੰ ਕੱਲ੍ਹ ਜਾਣਾ ਗਾ ਤੇ ਯਾਰ ਅੱਜ ਉਹੀ ਬੈਠੀ ਹੈ।
ਤੁਹਾਡੀ ਵੀ ਮਜ਼ਾਕ ਕਰਨ ਦੀ ਆਦਤ ਜਾਂਦੀ ਨਹੀਂ।
ਉਹ ਜੇ ਮੈਂ ਤੈਨੂੰ ਨਹੀਂ ਮਜ਼ਾਕ ਕਰੂੰ, ਹੋਰ ਦੱਸ ਕਿਹਨੂੰ ਕਰੂੰ?
ਕਰਨਾ ਤਾਂ ਮੈਨੂੰ ਹੀ ਆ।
ਬਸ ਫਿਰ ਲੱਗ ਗਿਆ ਝਾੜੂ।
ਹਾਂਜੀ, ਝਾੜੂ ਤਾਂ ਲੱਗ ਗਿਆ।
ਤੂੰ ਕਿਵੇਂ ਅੱਜ ਸਵੇਰੇ ਸਵੇਰੇ ਤਿਆਰ ਹੋ ਗਈ?
ਤੇ ਮੈਂ ਤਾਂ ਰੋਜ਼ ਹੀ ਤਿਆਰ ਹੁੰਨੀ ਆ, ਇਹਦੇ 'ਚ ਕੋਈ ਨਵੀਂ ਗੱਲ ਆ?
ਅੱਜ ਮੈਨੂੰ ਕੁਝ ਸਪੈਸ਼ਲ ਲੱਗ ਰਿਹਾ।
ਤੁਸੀਂ ਜਾਣਾ ਨਹੀਂ ਸੱਚ?
ਉਹ ਮੈਂ ਜਾਣਾ, ਮੈਂ ਤੈਨੂੰ ਤਾਂ ਹੀ ਕਹਿ ਰਿਹਾ ਵੀ ਰੋਟੀ ਬਣ ਗਈ?
ਹਾਂਜੀ, ਬਸ ਸਬਜ਼ੀ ਤਾਂ ਬਣ ਗਈ, ਰੋਟੀ ਲੱਗਣਾ ਸੀ।
ਫਿਰ ਕੀ ਬਣ ਗਈ ਰੋਟੀ? ਹਾਂਜੀ ਬਣ ਗਈ, ਰੋਟੀ ਲੱਗਣਾ ਸੀ।
ਤੇ ਫਿਰ ਤੁਸੀਂ ਵੀ ਹੁਣ ਹੀ ਬਾਹਰ ਆਏ ਹੋ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸਰਪੰਚ ਘਰ ਗੇੜਾ ਮਾਰਿਆ ਮੈਂ, ਤੂੰ ਇਹਨੇ ਰੋਟੀ ਬਣਾ।
ਚਲੋ ਠੀਕ ਹੈ।
ਹੋਰ ਬਾਈ ਹਰਜੀਤ ਸਿੰਘ, ਕੀ ਹਾਲ ਚਾਲ ਆ?
ਵਧੀਆ ਬਾਈ, ਤੂੰ ਦੱਸ, ਹੋਰ ਘਰ ਪਰਿਵਾਰ ਠੀਕ ਹੈ?
ਹਾਂ ਠੀਕ ਆ ਠੀਕ ਆ। ਅੱਜ ਕਿਵੇਂ ਤਿਆਰੀ ਵੱਟੀ ਆ?
ਉਹ ਬਸ ਤੈਨੂੰ ਪਤਾ ਉਧਰ ਚੱਲਿਆ ਸੀ ਮੈਂ, ਸ਼ਮਸ਼ਾਨ ਘਾਟ ਦੀ ਸਫਾਈ ਕਰਾਉਣੀ ਸੀ।
ਅੱਛਾ, ਆਹ ਤਾਂ ਬਈ ਬਹੁਤ ਵਧੀਆ, ਬਹੁਤ ਹੀ ਵਧੀਆ ਆ।
ਹਾਂ,
ਬਾਈ ਆਪਣਾ ਸਰਪੰਚ ਆ ਸ਼ਮਸ਼ੇਰ ਸਿੰਘ, ਇਹੋ ਜਿਹੇ ਨੇਕ ਕੰਮ ਬਹੁਤ ਵਧੀਆ ਕਰਦਾ, ਚੰਗੀ ਗੱਲ ਆ। ਆ ਸਾਰੇ ਪਿੰਡ ਦੇ ਆ ਜਿਹੜੀ ਕਿੰਨੀ ਸਫਾਈ ਹੋ ਰਹੀ ਆ, ਉਹ ਸ਼ਮਸ਼ਾਨ ਘਾਟ ਦਾ ਕਿੰਨੀ ਸਫਾਈ ਹੋ ਰਹੀ ਆ। ਹਾਂ, ਹੋਰ ਸੇਵਾ ਦੱਸ ਕੀ?
ਸੇਵਾ ਤਾਂ ਬਸ ਆਹੀ ਆ ਵੀ ਤੂੰ ਅੱਜ ਹਾਜ਼ਰੀ ਲਵਾ ਉੱਥੇ, ਆਪਾਂ ਰਲ ਮਿਲ ਕੇ ਸਫਾਈ ਕਰਦੇ ਹਾਂ।
ਉਹ ਕੋਈ ਗੱਲ ਨਹੀਂ ਬਾਈ, ਪੁੰਨ ਦੇ ਕੰਮ ਤਾਂ ਜ਼ਰੂਰ ਚੱਲਾਂਗੇ, ਪਿੰਡ ਦਾ ਕੰਮ ਆ ਸਾਂਝਾ।
ਹਾਂ
ਸਹੀ ਗੱਲ।
ਬਈ, ਜਾਣਾ ਵੀ ਚਾਹੀਦਾ ਗਾ।
ਹਾਂ ਕੋਈ ਗੱਲ,
ਅਕਸਰ ਦੇਖਿਆ ਲੋਕ ਇਹਨਾਂ ਕੰਮਾਂ 'ਚ ਘੱਟ ਜਾਂਦੇ ਨੇ, ਆਹ ਰੈਲੀਆਂ ਧਰਨੇ 'ਚ ਤਾਂ ਛੇਤੀ ਪਹੁੰਚ ਜਾਂਦੇ ਨੇ, ਪਰ ਸਾਂਝੇ ਕੰਮ 'ਚ ਨਹੀਂ ਕੋਈ ਖੜਦਾ ਹੈਗਾ।
ਸਹੀ ਗੱਲ ਹੈ। ਨਾ ਨਾ ਨਾ, ਉੱਥੇ ਕੌਣ ਜਾਂਦਾ?
ਹਾਂ, ਪਰ ਆਪਣੇ ਕੋਲ ਬੰਦੇ ਘੱਟ ਸੀ, ਮੈਂ ਕਹਿੰਦਾ ਵੀ ਇੱਕ ਦੋ ਬੰਦੇ ਹੋਰ ਹੋ ਜਾਂਦੇ ਤਾਂ ਕੰਮ ਟਾਈਮ ਨਾਲ ਨਿਬੜ ਜਾਂਦਾ। ਲੈ ਆਹ ਸੱਤਾ ਆ ਗਿਆ, ਇਹਨੂੰ ਪੁੱਛਦੇ ਹਾਂ।
ਹੋਰ ਬਾਈ ਜੀ, ਕੀ ਹਾਲ ਆ?
ਉਹ ਮੈਂ ਤਾਂ ਠੀਕ ਆ, ਤੂੰ ਸੁਣਾ ਠੀਕ ਆ?
ਠੀਕ ਠਾਕ ਬਾਈ ਜੀ, ਆਪਣਾ ਸੁਣਾਓ?
ਘਰ ਪਰਿਵਾਰ ਠੀਕ ਆ?
ਓਕੇ ਸਭ ਕੁਝ ਜੀ।
ਉਹ ਅੱਜ ਕਿਵੇਂ ਤੜਕੇ ਤੜਕੇ ਲਿਬੜਿਆ ਜਿਹਾ ਫਿਰਦਾ?
ਓ ਯਾਰ, ਕੱਲ ਸ਼ਾਮੀ ਕਿਤੇ ਗਾਰਾ ਪਾਇਆ ਛੱਤ ਤੇ, ਉਹਨਾਂ ਨੇ ਕਰ ਲਈ ਪਾਰਟੀ, ਉਹ ਸਾਲੀ ਪੀ ਬਾਲੀ ਲਈ, ਨਹਾਉਣ ਦਾ ਟਾਈਮ ਨਹੀਂ ਲੱਗਾ, ਫਿਰ ਉਵੇਂ ਹੀ ਸੌਂ ਗਏ ਯਾਰ, ਤੇ ਤੜਕੇ ਉੱਠਿਆ ਨਹੀਂ ਗਿਆ।
ਹੂੰ, ਅੱਛਾ। ਉਹ ਚੱਲ ਕੋਈ ਨਾ, ਹੁਣ ਫਿਰ ਹੱਥ ਨਾਲ ਇਕੱਠੀ ਨਹਾ ਲਈ। ਮੇਰੀ ਗੱਲ ਸੁਣ, ਅੱਜ ਤੂੰ ਵਿਹਲਾ?
ਹਾਂਜੀ। ਨਹੀਂ, ਵਿਹਲਾ ਕਾਹਨੂੰ ਯਾਰ, ਮੈਂ ਤਾਂ ਟਿੰਡਿਆਂ ਨੂੰ ਪਾਣੀ ਲਾਉਣਾ ਅੱਜ।
ਉਹ ਤਾਂ ਆਪਾਂ ਨਾ ਸ਼ਮਸ਼ਾਨ ਘਾਟ ਦੀ ਸਫਾਈ ਕਰਾਉਣੀ ਸੀ। ਚੱਲ ਜੇ ਤੂੰ ਵਿਹਲਾ ਟਿੰਡਾਂ ਨੂੰ ਪਾਣੀ ਲਾਉਣਾ ਤਾਂ ਫਿਰ ਲਾ ਟਿੰਡਾਂ ਨੂੰ ਪਾਣੀ, ਅਸੀਂ ਵੀ ਕਿਹੜਾ ਕਿਸੇ ਟਿੰਡੀਆਂ ਲੈਣੀਆਂ ਨੇ।
ਚੱਲ ਬਾਈ ਫਿਰ ਸਤਿ ਸ੍ਰੀ ਅਕਾਲ।
ਉਹ ਚੱਲ ਬਾਈ, ਮੈਂ ਰੋਟੀ ਰਾਟੀ ਖਾ ਕੇ ਆ ਜਾਣਾ ਉੱਥੇ।
ਆਓ ਟਾਈਮ ਨਾਲ ਆ ਜੀ।
ਆ ਗਿਆ ਆ ਗਿਆ ਬਸ, ਠੀਕ ਆ, ਓਕੇ।
ਠੀਕ ਹੈ। ਜਿਹਨੂੰ ਮਰਜ਼ੀ ਪੁੱਛ ਲੈ ਯਾਰ, ਸਾਂਝੇ ਕੰਮ ਤੋਂ ਹਰੇਕ ਬੰਦਾ ਕੰਨੀ ਕਤਰਾਉਂਦਾ, ਪਤਾ ਨਹੀਂ ਕੀ ਗੱਲ। ਚੱਲ ਕਿਸੇ ਹੋਰ ਨੂੰ ਪੁੱਛਦੇ ਹਾਂ।
ਸੂਏ ਵਿੱਚ ਚੀਰੇ ਵਾਲਿਆ ਮੈਂ ਗਾਉਨੀ ਆਂ, ਸੁੱਕੇ ਕੱਪੜੇ ਤਾਰ ਦੇ ਉੱਤੋਂ ਲਾਉਨੀ ਆਂ। ਅੱਜ ਧੁੱਪ ਸੋਹਣੀ ਲੱਗੀ ਸੀ ਤਾਂ ਜਲਦੀ ਕੱਪੜੇ ਸੁੱਕ ਗਏ। ਆਹੀ ਕਿਤੇ ਬੱਦਲਵਾਈ ਹੁੰਦੀ ਤਾਂ ਤਿੰਨ ਚਾਰ ਚਾਰ ਦਿਨ ਸੁੱਕਣੇ ਨਹੀਂ ਸੀ।
ਉਹ ਭਾਈ ਹਰਜੀਤ ਸਿੰਘ ਘਰੇ ਹੀ ਹੈ? ਘਰੇ ਹੋ ਭਾਈ? ਹਰਜੀਤ ਸਿੰਘ ਕਿੱਥੇ ਭਾਈ?
ਉਹ ਤਾਂ ਸ਼ਮਸ਼ਾਨ ਘਾਟ ਗਏ ਨੇ।
ਸ਼ਮਸ਼ਾਨ ਘਾਟ ਗਏ ਨੇ। ਸੁੱਖ ਤਾਂ ਹੈ ਭਾਈ?
ਸ਼ੁਭ ਸ਼ੁਭ ਬੋਲ ਲਾਲਾ, ਉੱਥੇ ਪਿੰਡ ਸਾਰਾ ਸਫਾਈ ਕਰਦਾ।
ਅੱਛਾ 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 ਅੱਛਾ, ਸ਼ਮਸ਼ਾਨ ਘਾਟ ਦੀ ਸਫਾਈ ਕਰਦੇ ਆ। ਚੰਗੀ ਗੱਲ ਆ ਭਾਈ, ਚੰਗੀ ਗੱਲ ਆ, ਸਾਂਝੇ ਕੰਮ 'ਚ ਹਿੱਸਾ ਪਾਉਣਾ ਚਾਹੀਦਾ। ਐਮ ਤੁਹਾਡੇ ਤੀਵੀਂ ਨਾਲ ਭਾਈ ਕਾਹਦੀ ਗੱਲ ਕਰਨੀ ਹੋਈ? ਮੈਂ ਤਾਂ ਆਇਆ ਸੀ ਪੈਸੇ ਲੈਣੇ ਸੀ ਹਰਜੀਤ ਸਿੰਘ ਤੋਂ, ਸੌਦੇ ਦੇ ਪੈਸੇ ਨਹੀਂ ਹਜੇ ਤੱਕ ਮੋੜੇ ਉਹਨੇ।
ਜਦੋਂ ਆਏ ਮੈਂ ਦੁਕਾਨ ਤੇ ਭੇਜ ਦੂੰ ਉਹਨਾਂ ਨੂੰ।
ਲੈ ਤੁਸੀਂ ਕਾਹਦੇ ਦੇਣੇ ਹੋਏ ਭਾਈ? ਇਹ ਤਾਂ ਮੈਨੂੰ ਹੀ ਗੇੜੇ ਤੇ ਗੇੜੇ ਮਾਰਨੇ ਪੈਂਦੇ ਆ। ਹਾਂ,
ਨਾ ਅਸੀਂ ਕਿਹੜਾ ਪਿੰਡ ਛੱਡ ਕੇ ਭੱਜਿਆ ਨੇ ਲਾਲਾ, ਦੇ ਦਾਂਗੇ ਪੈਸੇ।
ਪਿੰਡ ਤਾਂ ਮੈਂ ਵੀ ਨਹੀਂ ਛੱਡ ਕੇ ਚੱਲਿਆ ਭਾਈ, ਪਰ ਇਹ ਲੈਣ ਦੇਣ ਹੁੰਦਾ ਭਾਈ, ਅਸੀਂ ਵੀ ਗਾਂਹ ਦੇਣੇ ਹੁੰਦੇ ਆ। ਹਰਜੀਤ ਸਿੰਘ ਨੂੰ ਸਮਝਾਓ ਤੁਸੀਂ। ਤੁਹਾਡੇ ਤੀਵੀਂ ਨੇ ਕਦੀ ਗੱਲ ਕਰਨੀ ਹੋਈ? ਇਹ ਤਾਂ ਮੈਂ ਹੀ ਗੱਲ ਕਰੂੰਗਾ, ਪਰ ਚੰਗੀ ਗੱਲ ਨਹੀਂ ਹਰਜੀਤ ਸਿੰਘ ਵਾਸਤੇ।
ਚੱਲ ਜਦੋਂ ਘਰੇ ਆਏ ਮੈਂ ਭੇਜ ਦੂੰਗੀ ਦੁਕਾਨ ਤੇ।
ਸ਼ਮਸ਼ਾਨ ਘਾਟ ਤੋਂ ਅੱਜ ਆ ਜਾਣਗੇ ਵਾਪਸ?
ਸ਼ੁਭ ਸ਼ੁਭ ਬੋਲ ਲਾਲਾ।
ਇਹ ਚੱਲ ਭਾਈ, ਤੁਹਾਡੇ ਤੀਵੀਂ ਨਾਲ ਕਦੀ ਗੱਲ ਕਰਨੀ ਹੈ? ਹਰਜੀਤ ਸਿੰਘ ਨੂੰ ਸ਼ਮਸ਼ਾਨ ਘਾਟ 'ਚ ਆਪ ਹੀ ਮਿਲਦਾ ਮੈਂ ਜਾ ਕੇ। ਹਾਂ
ਨਾਲੇ ਮੇਰਾ ਸਿਰ ਖਾ ਗਿਆ, ਲਹੂ ਪੀ ਗਿਆ, ਹਜੇ ਕਹਿੰਦਾ ਕਿ ਤੀਵੀਆਂ ਨਾਲ ਕੀ ਗੱਲ ਕਰਨੀ ਹੋਈ। ਹਾਂ।
ਉਹ ਚਾਚਾ ਬਚਾ ਕੇ, ਕੋਈ ਸੱਪ ਸਲੂੰਡੀ ਨਾ ਨਿਕਲਿਆ ਹੋਵੇ ਕਿਤੇ।
ਉਹ ਵੇਖੀ ਭਰਾਵਾ, ਕਿਤੇ ਮੈਨੂੰ ਉੱਧਰ ਲੈ ਜਾਓ।
ਉਹ ਓਏ ਉਧਰ ਤਾਂ ਬਾਅਦ ਦੀਆਂ ਗੱਲਾਂ, ਤੂੰ ਪਹਿਲਾਂ ਇੱਧਰ ਦੇਖ।
ਅਰਜੀਤ
ਉਹ ਆ ਵੀ ਚਾਚਾ, ਕੀ ਹਾਲ ਆ ਤੇਰਾ?
ਕਰਾਈਏ ਨਾ ਸਫਾਈ।
ਪੂਰੀ ਫੁੱਲ ਬਟਾ ਫੁੱਲ।
ਮੇਰੀ ਗੱਲ ਸੁਣੋ, ਪਤਾ ਕੀ ਆ, ਮੈਂ ਆਪਣੀ ਡਿਊਟੀ ਲੱਗੀ ਆ, ਕਹਿੰਦੇ ਅਮਲੀਆ ਗਾਂਹ ਹੋ ਕੇ ਤੂੰ ਸਾਰੀ ਸਫਾਈ ਕਰਾਉਣੀ ਆ,
ਹੂੰ ਉਹ ਤੂੰ ਬੇਫਿਕਰ ਰਹਿ, ਤੈਨੂੰ ਲਾਂਭਾ ਨਹੀਂ ਆਊਗਾ।
ਮੈਨੂੰ ਲਾਮਾ ਨਹੀਂ ਆਉਣਾ ਚਾਹੀਦਾ।
ਮੈਂ ਕਿਹਾ ਟੈਨਸ਼ਨ ਨਾ ਲੈ, ਮੈਂ ਸਾਰੀ ਸਫਾਈ ਕਰਾ ਦੂੰਗਾ।
ਗੱਲ ਪਤਾ ਕੀ ਹੈ, ਜਦੋਂ ਇੱਥੇ ਕੋਈ ਲੈ ਕੇ ਆਉਂਦੇ ਨੇ ਬੰਦੇ ਨੂੰ ਤਾਂ ਫਿਰ ਇੱਥੇ ਬੁਰਾ ਜਿਹਾ ਲੱਗਦਾ, ਮੈਂ ਘਾਹ ਘੂ ਖਰਾ ਸਾਫ਼ ਕਰਾ ਦੇ।
ਹਾਂ, ਉਹ ਮੈਂ ਤਾਂ ਚਾਚਾ ਦੇ ਕਿੰਨੇ ਫੁੱਲ ਬੂਟੇ ਵੀ ਲਵਾਤੇ, ਇਧਰ ਪਾਰਕ ਬਣਾਤਾ ਵੀ ਯਾਰ ਘਾਹ ਕੰਡਾ ਸਾਫ਼ ਹੋ ਜਾਊਗਾ, ਹੋਰ ਗੱਲ ਕੁਛ ਨਹੀਂ।
ਚੱਲ ਲਵਾ ਦੇ ਲਵਾ ਦੇ ਬਸ ਠੀਕ।
ਲੈ
ਆ ਆ ਉਧਰੋਂ ਆ ਇਧਰੋਂ ਇਧਰੋਂ ਵੀ ਚੁੱਕ ਬਲਦੇਵ ਸਿਆਂ।
ਲੈ ਘਰ ਦੇ ਵੀ ਕਰਾਉਣੇ ਕਰਾਉਣੇ ਸਾਰੀ ਕਰਾਉਣੇ।
ਲੈ ਇੱਥੇ ਬੈਠਾ ਬੈਠੀ ਦੱਸਿਆ।
ਉਹ ਕਿਵੇਂ ਲਾਲਾ, ਕਿੱਧਰ ਫਿਰਦਾ ਮੂੰਹ ਚੱਕੀ ਅੱਜ?
ਬਸ ਬੜੀ ਕਿਰਪਾ ਮਾਤਾ ਰਾਣੀ ਦੀ। ਤੇਰੇ ਕੰਨੀ ਆਇਆ ਸੀ ਭਾਈ, ਮੈਂ ਤਾਂ ਘਰੇ ਗਿਆ ਸੀ, ਉੱਥੋਂ ਪਤਾ ਲੱਗਾ ਕਿ ਭਾਈ ਉਹ ਤਾਂ ਸਿਵਿਆਂ 'ਚ। ਮੈਂ ਤਾਂ ਭਾਈ ਘਬਰਾ ਗਿਆ ਵੀ ਜਿਉਂਦਾ ਜਾਗਦਾ ਸਿਵਿਆਂ 'ਚ ਭਾਈ।
ਹਾਂ
ਉਹ ਦਰ ਫਿੱਟੇ ਮੂੰਹ ਤੇਰੇ, ਜੇ ਮੂੰਹ ਨਹੀਂ ਚੱਜਦਾ ਗੱਲ ਤਾਂ ਚੱਜ ਦੀ ਕਰ ਲਿਆ ਕਰ।
ਅੱਗੇ ਵੀ ਸੁਣ ਲੈ, ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਭਾਈ ਸਾਰੇ ਪਿੰਡ ਵਾਲੇ ਰਲ ਕੇ ਨਾ ਸਿਵਿਆਂ ਦੀ ਸਾਫ਼ ਸਫਾਈ ਕਰਦੇ ਆ।
ਹਾਂ, ਅਸੀਂ ਸਾਫ ਸਫਾਈ ਪਤਾ ਕਿਉਂ ਕਰਾ ਰਹੇ ਹਾਂ? ਮੈਂ ਕਿਹਾ ਵੀ ਲਾਲੇ ਨੇ ਕੀ ਪਤਾ ਕਿਹੜੇ ਵੇਲੇ ਤਿਆਰੀ ਫੜ ਲੈਣੀ ਆ, ਉਧਰ ਲੈ ਜਾਂਗੇ।
ਰਾਮ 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 ਰਾਮ।
ਓਏ ਹੋਰ ਉਹ ਚਾਚਾ ਹੋਰ ਲਾਲਾ ਕੱਪੜੇ ਵੀ ਚਿੱਟੇ ਪਾਈ ਫਿਰਦਾ ਅੱਜ।
ਚੁੱਪ ਚੁੱਪ ਬੋਲ ਭਾਈ। ਭਾਈ ਕਿਹੋ ਜਿਹੀਆਂ ਕਲੱਸ਼ ਦੀਆਂ ਗੱਲਾਂ ਕਰਦੇ ਹੋ?
ਅੱਛਾ ਮੈਂ ਕੁੱਜਾ ਲੈ ਆਵਾਂ ਫਿਰ।
ਉਹ ਮਰਨ ਮੇਰੇ ਦੁਸ਼ਮਣ ਹੈ, ਮੈਂ ਕਿਉਂ ਮਰਾਂ?
ਆ ਸਾਡੇ ਵੀ ਦੁਸ਼ਮਣ ਤੂੰ ਹੀ ਆ ਜਿਹੜਾ ਪੈਸੇ ਮੰਗਦਾ ਰਹਿਣਾ।
ਤੂੰ ਹੀ ਆ।
ਰਾਮ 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 ਭਾਈ, ਕਿਹੋ ਜਿਹੀਆਂ ਕਲੈਣੀਆਂ ਗੱਲਾਂ ਕਰਦੇ ਹੋ? ਸਿਆਣਿਆਂ ਨੇ ਸੱਚ ਹੀ ਕਿਹਾ ਕਿ ਤੇਰੇ ਵਰਗੇ ਬੁੱਝੜ ਬੰਦੇ ਨੂੰ ਬੁਲਾਉਣ 'ਚ ਘੱਟ ਹੈ, ਪਤਾ ਨਹੀਂ ਅੱਗੋਂ ਕੀ ਕੱਢ ਮਾਰੇ ਭਾਈ।
ਬੂਜੜ ਕਿਹਨੂੰ ਕਹਿਣਾ ਓਏ? ਮੈਂ ਨਹੀਂ ਵੇਖਣਾ ਲਾਲਾ ਲੂਲਾ ਕੇ ਕੌਣ ਹੈ।
ਗੁੱਸਾ ਕਾਹਤੋਂ ਕਰਦਾ ਬਿਸ਼ਨ ਸਿਆਂ? ਇਹ ਤੈਨੂੰ ਥੋੜੀ ਕਿਹਾ, ਮੈਂ ਤਾਂ ਉਹਨਾਂ ਨੂੰ ਕਿਹਾ ਜਿਹੜੇ ਲਾਲੇ ਨੂੰ ਟਿੱਚਰਾਂ ਕਰਦੇ ਭਾਈ।
ਹੋਰ ਕਿਹਨੂੰ ਕਿਹਾ? ਹਾਂ ਫੇਰ
ਉਹ ਲਾਲੇ ਨੂੰ ਟਿੱਚਰਾਂ ਅਸੀਂ ਕਰਦੇ ਆ, ਹੋਰ ਕੌਣ ਕਰਦਾਗਾ? ਇਹਦਾ ਮਤਲਬ ਸਾਨੂੰ ਕਹਿ ਰਿਹਾ ਤੂੰ?
ਨਹੀਂ, ਮੈਂ ਤਾਂ ਭਾਈ ਇਹ ਪੈਸਿਆਂ ਵਾਸਤੇ ਆਇਆ ਸੀਗਾ।
ਓਏ ਸ਼ਰਮ ਕਰ ਲਾ ਕੰਜਰ ਦੀ, ਅਸੀਂ ਸਫਾਈ ਕਰਾਉਣ ਦੇ ਤੂੰ ਪੈਸੇ ਮੰਗਣ ਮਗਰ ਹੀ ਆ ਗਏ ਆ। ਓਏ ਉਹ ਜਗ੍ਹਾ ਤੇ ਆਏ ਆ ਜਿੱਥੇ ਬੰਦਾ ਪੈਸੇ ਲੈ ਕੇ ਨਹੀਂ ਜਾਂਦਾ, ਖਾਲੀ ਹੱਥ ਹੀ ਜਾਂਦਾ ਤੇ ਖਾਲੀ ਹੱਥ ਹੀ ਆਉਂਦਾ।
ਬਿਸ਼ਨ ਸਿਆਂ, ਮੈਂ ਪੈਸੇ ਮੰਗਣ ਨਹੀਂ ਆਇਆ, ਮੈਂ ਪੈਸੇ ਆਪਦੇ ਲੈਣ ਆਇਆ।
ਆ ਦੇ ਤੇ ਤੇਰੇ ਹੀ ਦੇਣੇ ਆ, ਕੋਈ ਜਗ੍ਹਾ ਜੁਗਾ ਵੇਖ ਲਾ।
ਹਾਂ,
ਉਹ ਕੋਈ ਟਾਈਮ ਹੁੰਦਾ ਲਾਲਾ ਪੈਸੇ ਮੰਗਣ ਦਾ।
ਲੈ
ਇੱਥੇ ਧਰਮ ਦਾ ਕੰਮ ਚੱਲ ਰਿਹਾ, ਧਰਮ ਦੇ ਕੰਮ ਦੀ ਸਫਾਈ ਚੱਲ ਰਹੀ ਆ, ਤੂੰ ਇੱਥੇ ਆ ਫੁੜ ਕੇ।
ਮੈਂ ਵੀ ਭਾਈ ਧਰਮ ਦੇ ਕੰਮ 'ਚ ਹੀ ਲਾਉਣੇ ਹੁੰਦੇ ਪੈਸੇ, ਲੰਗਰ 'ਚ ਪਾਉਣੇ ਆ ਭਾਈ। ਸੁਬਾਹ ਸ਼ਾਮ ਆਪਣੇ ਘਰੇ ਲੰਗਰ ਚੱਲਦਾ।
ਦੇਖ ਲੈ ਚਾਚਾ, ਇਹਦੇ ਘਰ ਦੇ ਲੰਗਰ ਛਕਦੇ ਨੇ। ਉਹ ਲੰਗਰ ਹੁੰਦਾ ਸੰਗਤ ਵਾਸਤੇ, ਬਾਹਰਲਿਆਂ ਵਾਸਤੇ, ਆ ਤੇਰੇ ਵਰਗੇ ਘਰ ਵਾਸਤੇ ਥੋੜੀ ਲੰਗਰ ਹੁੰਦਾ ਗਾ।
ਹੈ
ਉਹ ਲਾਲਾ, ਉਹ ਤੂੰ ਸਾਡੇ ਤੋਂ ਪੈਸੇ ਮੰਗਣ ਆਇਆ ਨਾ, ਤੂੰ ਆਪਦਾ ਦੱਸ ਵੀ ਕੱਲ ਬੈਂਕ ਵਾਲਿਆਂ ਨੇ ਤੇਰੀ ਕਿਉਂ ਕਢਾਈ ਕਰੀ ਤੀ?
ਉਹ ਤਾਂ ਬਸ ਉਹੀ।
ਇਹ ਗੱਲ ਇਹ ਗੱਲ ਤੈਨੂੰ ਮੈਂ ਦੱਸਦਾ,
ਬਿਸ਼ਨ ਸਿਆਂ, ਕਾਹਤੋਂ ਭਾਈ ਤੇਰੇ ਵੀ ਕੋਈ ਗੱਲ ਨਹੀਂ ਪਚਦੀ, ਤੂੰ ਤਾਂ ਯਾਰ ਜਨਾਨੀਆਂ ਨਾਲੋਂ ਵੀ ਭੈੜਾ।
ਤੂੰ ਜੋ ਮਰਜ਼ੀ ਕਹੀ ਜਾ, ਗੱਲ ਮੈਂ ਦੱਸਣੀ ਦੱਸਣੀ ਆ।
ਉਹ ਦੱਸ ਚਾਚਾ, ਛੇਤੀ ਦੱਸ।
ਇਹ ਸ਼ਹਿਰ ਗਿਆ, ਸ਼ਹਿਰ ਦੇ ਸਾਹਮਣੇ ਬੈਂਕ ਸੀ।
ਅੱਛਾ, ਹਾਂ,
ਇਹ ਬੈਂਕ ਦੇ ਨਾ ਸਾਹਮਣੇ ਬਿਲਕੁਲ ਮੂਹਰੇ ਲਿਖਿਆ ਸੀ, ਯਹਾਂ ਪੇ ਸੋਨੇ ਪੇ ਲੋਨ ਮਿਲਤਾ ਹੈ।
ਹੂੰ,
ਹੈ ਲੜਾਈ ਤਾਂ ਹੋਈ ਵੀ ਇਹਨੂੰ ਹਿੰਦੀ ਪੰਜਾਬੀ ਨੇ ਮਰਵਾ ਛੱਡਿਆ।
ਅੱਛਾ, ਫਿਰ ਲੜਾਈ ਕਿਵੇਂ ਹੋਈ? ਉਹ ਕਿਵੇਂ?
ਇਹਦੀ ਹਿੰਦੀ ਪੰਜਾਬੀ ਮਿਕਸ ਹੀ ਆ ਨਾ, ਇਹਨੂੰ ਸਮਝ ਨਾ ਲੱਗੀ।
ਹਾਂ,
ਇਹ ਅੰਦਰ ਬੈਂਕ 'ਚ ਵੜ ਗਿਆ, ਉਹ ਜਿੱਥੇ ਲਿਖਿਆ ਹੁੰਦਾ ਨਾ ਜਹਾਂ ਸੋਨੇ ਪੇ ਲੋਨ ਮਿਲਤਾ ਹੈ, ਉਹਦੇ ਬਿਲਕੁਲ ਥੱਲੇ ਸਾਲਾ ਕੰਬਲ ਵਿਛਾ ਕੇ ਸੌਂ ਗਿਆ।
ਅੱਛਾ, ਹਾਂ, ਉਹ ਫਿਰ ਲੜਾਈ ਕਿਵੇਂ ਹੋਈ?
ਉਹ ਜਿਹੜਾ ਚੌਕੀਦਾਰ ਆਇਆ ਸੀ ਨਾ, ਉਹ ਇਹਨੂੰ ਆਂਦਾ ਛਿੱਤਰ ਛੁੱਤਰ ਮਾਰ ਕੇ ਇਹਨੂੰ ਬਾਹਰ ਕੱਢੋ।
ਹਾਂ, ਉਹ ਚਾਚਾ ਚੌਂਕੀਦਾਰ ਨਹੀਂ ਹੁੰਦਾ, ਉਹ ਸਿਕਿਉਰਿਟੀ ਗਾਰਡ ਹੁੰਦਾ।
ਆ ਜੋ ਵੀ ਹੁੰਦਾ ਹੈਗਾ ਤਾਂ ਫੀਤੀਆਂ ਵਾਲਾ ਸੀ ਨਾ, ਉਹ ਉਹਨਾਂ ਜਾ ਕੇ ਇਹਨੂੰ ਬਾਹਰ ਕੱਢਿਆ।
ਹਾਂ ਹਾਂ,
ਬਾਹਰ ਜਾ ਕੇ ਚੰਗੀ ਜੁੱਤੀ ਫੇਰੀ। ਉਹ ਕਹਿੰਦਾ ਮੂਰਖਾ, ਸੋਨੇ ਤੇ ਲੋਨ ਮਿਲਦਾ, ਗੋਲਡ ਤੇ, ਗੋਲਡ ਤੇ ਉਹ ਲੋਨ ਮਿਲਦਾ, ਸਾਲਿਆ ਸੌਣ ਵਾਲਾ ਲੋਨ ਨਹੀਂ ਮਿਲਦਾ।
ਓਏ ਸੌਣ ਤੇ ਸਮਝ ਹੀ ਗਿਆ ਹੁਣ।
ਆਹੋ ਮੂਰਖ।
ਸੁਣਾ ਲਈ,
ਸੁਨਾਲੀ
ਹੁਣ ਇਹਦੀ ਵੀ ਸੁਣ ਲੈ ਭਾਈ।
ਸੁਣਾ ਦੇ ਫਿਰ।
ਮੇਰੀ ਕਿਹੜੀ, ਮੇਰੀ ਕਿਹੜੀ, ਮੇਰੀ ਕੋਈ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਹੀ ਨਹੀਂ।
ਦੱਸਦਾ ਦੱਸਦਾ।
ਹਾਂ ਦੱਸ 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 ਦੱਸ।
ਲੈ ਵੀ ਇਹ ਹੈਗੇ ਪੰਜ ਭਰਾ।
ਅੱਛਾ,
ਉਹ ਤਾਂ ਹੈਗੇ ਹੀ ਆ ਸਾਲਿਆ, ਅਸੀਂ ਜੰਗਲਾਂ 'ਚ ਰਹਿੰਦੇ ਆ। ਪੰਜ ਭਰਾ ਹੀ ਅਸੀਂ, ਪੰਜ ਭਰਾ ਹੀ ਅਸੀਂ।
ਓਏ ਓਏ ਚੱਲ ਸੁਣ ਲੈ ਚਾਚਾ ਕੀ ਕਹਿੰਦਾ।
ਗੁੱਸਾ ਕਾਹਤੋਂ ਕਰਦਾ ਬਿਸ਼ਨ ਸਿੰਘ ਆਪਦੀ ਵਾਰੀ? ਪੰਜਾਂ ਭਰਾਵਾਂ ਨੇ ਰਲ ਕੇ ਟੈਕਸੀ ਪਾ ਲਈ, ਪੰਦਰਾਂ ਦਿਨ ਲੈ ਕੇ ਤੁਰੇ ਫਿਰਦੇ ਰਹੇ, ਬਾਜ਼ਾਰ ਦੇ ਵਿੱਚ ਕੋਈ ਸਵਾਰੀ ਨਹੀਂ ਮਿਲੀ,
ਅੱਛਾ, ਕੋਈ ਵੀ ਨਹੀਂ ਮਿਲੀ ਫੇਰ ਬਾਈ?
ਕਿਉਂਕਿ ਦੋ ਅੱਗੇ ਬੈਠੇ, ਤਿੰਨ ਪਿੱਛੇ ਬਹਿ ਗਏ।
ਸਾਂਝੀ ਟੈਕਸੀ ਪਾਈ ਆ, ਸਾਂਝੀ ਪਾਈ ਆ, ਫਿਰ ਘਰ ਥੋੜੀ ਪਾਉਣਾ ਸੀ ਇੱਕ ਨੂੰ। ਹੈਂ, ਅਗਲੇ ਨੇ ਸੋਚਣਾ ਵੀ ਇਹਨੇ ਇਕੱਲੇ ਨੇ ਪੈਸੇ ਕਮਾ ਲੈਣੇ, ਤਾਂ ਪਾਈ ਆ।
ਉਹ ਲਾਲਾ,
ਤੇ ਸਵਾਰੀਆਂ ਛੱਤ ਤੇ ਪਾਉਣੀਆਂ ਸੀ।
ਉਹ ਲਾਲਾ, ਉਹ ਪੰਜੇ
ਉਹ ਅਸੀਂ ਰੈਸਲ ਕਰਦੇ ਹਾਂ, ਰੈਸਲ ਕਰਦੇ ਹਾਂ ਵੀ ਸਵਾਰੀਆਂ ਕਿੰਨੀਆਂ ਕਰ ਗੱਡੀ ਚੁੱਕ ਲੈਂਦੀ ਆ।
ਉਹ ਪੰਜੇ ਸੀਟਾਂ ਤਾਂ ਆਪ ਬੁੱਕ ਕਰ ਲਈਆਂ, ਸਵਾਰੀ ਡਿੱਗੀ 'ਚ ਬਿਠਾਉਣੀ ਸੀ।
ਜੇ ਤੂੰ ਉਹਦੇ ਆਲਦਾ, ਮੈਂ ਤੇਰੀ ਵੀ ਦੱਸਣ ਲੱਗਾ।
ਉਹ ਨਹੀਂ ਚਾਚਾ, ਮੈਂ ਤਾਂ ਸਾਂਝੀ ਗੱਲ ਕਰਦਾ।
ਨਾ ਨਾ, ਹੁਣ ਇਹਦੀ ਵੀ ਦੱਸੂ, ਤੇਰੀ ਵੀ ਦੱਸੂ।
ਦੱਸ ਦੇ ਦੱਸ ਦੇ ਦੱਸ ਦੇ।
ਇਹਦੀ ਸੁਣ ਲੈ, ਇਹਦੇ ਵਰਗੇ ਹੈਂ, ਉਹਨਾਂ ਨੇ ਕਿਸ਼ਤੀ ਲੈ ਲਈ।
ਹਾਂ, ਅੱਛਾ,
ਕਿਸ਼ਤੀ 'ਚ ਤਿੰਨ ਚਾਰ ਜਣੇ ਬਹਿ ਗਏ, ਰਸਤੇ ਜਾ ਕੇ ਕਿਸ਼ਤੀ ਦੀ ਮੋਟਰ ਬੰਦ ਹੋ ਗਈ।
ਹਾਂ, ਅੱਛਾ
ਅੱਛਾ।
ਐਡੇ ਇਹਦੇ ਵਰਗੇ ਮੂਰਖ ਆ, ਕਹਿੰਦੇ ਕਿਸ਼ਤੀ ਬੰਦ ਹੋ ਗਈ, ਧੱਕਾ ਲਾਓ ਉਤਰ ਕੇ।
ਹਾਂ
ਉਹ ਧੱਕਾ ਲਾਉਣ ਲੱਗ ਪਏ, ਪੰਜੇ ਦੇ ਪੰਜੇ ਡੁੱਬ ਗਏ।
ਹਾਂ।
ਅੱਛਾ,
ਵੀ ਪਤੰਦਰਾ, ਵੀ ਇਹ ਕਿਤੇ ਸੜਕ ਤੇ ਕਿਸ਼ਤੀ ਜਾਣ ਡਈ ਆ।
ਉਹ ਚਾਚਾ, ਉਹ ਮੇਰੇ ਵਰਗੇ ਸੀ, ਮੈਂ ਨਹੀਂ ਸੀਗਾ।
ਉਹ ਇਹਦਾ ਮਤਲਬ ਉਹ ਵੀ ਤੁਹਾਡੇ ਵਰਗੇ ਮੂਰਖ ਹੀ ਸੀ।
ਓਏ ਗੱਲ ਸੁਣ ਲੈ ਮੇਰੀ, ਉਹ ਮੇਰੇ ਵਰਗੇ ਨਾ ਕਹਿ, ਮੈਂ ਬਹੁਤ ਸਿਆਣਾ ਹੀ, ਮੈਂ ਮੂਰਖ ਨਹੀਂ ਹੈਗਾ।
ਅੱਛਾ, ਬਹੁਤ ਸਿਆਣਾ, ਪੱਕੀ ਗੱਲ?
ਹਾਂ ਹਾਂ, ਬਹੁਤ ਸਿਆਣਾ ਮੈਂ, ਦਿਮਾਗ ਬਹੁਤ ਚੱਲਦਾ ਮੇਰਾ।
ਲੈ ਫਿਰ ਮੈਂ ਤੇਰੇ ਇੱਕ ਟੈਸਟ ਲੈਣਾ ਬਿਸ਼ਨ ਸਿਆਂ, ਜੇ ਤੂੰ ਮੇਰੇ ਸਵਾਲ ਦਾ ਸਹੀ ਜਵਾਬ ਦੇਤਾ ਮੈਂ ਮੰਨ ਜੂ ਕਿ ਤੂੰ ਮੂਰਖ ਨਹੀਂ ਹੈਗਾ।
ਲੈ ਲੈ, ਤੂੰ ਸਵਾਲ ਪੁੱਛ, ਮੈਂ ਹੁਣੇ ਜਵਾਬ ਦਊਂ।
ਜੇ ਜਵਾਬ ਨਾ ਦਿੱਤਾ ਫੇਰ ਬਈ?
ਲੈ ਵੀ ਤੂੰ ਹੈਗਾ ਗਵਾਹ, ਮੈਂ ਸਵਾਲ ਪਾਉਂਗਾ,
ਹਾਂ,
ਹੂੰ
ਜੇ ਤੂੰ ਸਵਾਲ ਦਾ ਸਹੀ ਸਹੀ ਜਵਾਬ ਦੇਤਾ ਨਾ, ਮੈਂ ਪੂਰਾ ਸੌ ਰੁਪਇਆ ਦਊਂਗਾ ਤੈਨੂੰ ਇਨਾਮ ਚ।
ਹੂੰ ਚੱਲ ਠੀਕ ਹੈ, ਸੌ ਰੁਪਈਆ ਨਾ ਆਪਣੀ ਜ਼ਬਾਨ ਤੇ ਰਹੀ।
ਹਾਂ ਰਹੂੰਗਾ, ਪਰ ਜੇ ਜਵਾਬ ਤੇਰਾ ਗਲਤ ਹੋਇਆ, ਪੱਕੀ ਗੱਲ ਨਾ, ਤੂੰ ਗਵਾਹ ਭਾਈ।
ਪੁੱਛ, ਮੈਂ ਦੋ ਸੌ ਦਊਂ। ਪੱਕੀ ਗੱਲ?
ਮੈਂ ਗਵਾਹ ਬਾਈ।
ਸਵਾਲ ਇਹ ਹੈ ਬਿਸ਼ਨ ਸਿੰਘ ਵੀ ਇੱਕ ਬੰਦਾ ਭੱਜੀ ਜਾਂਦਾ ਭੱਜੀ ਜਾਂਦਾ ਭੱਜੀ ਜਾਂਦਾ, ਇੱਕ ਥਾਂ ਤੇ ਆ ਕੇ ਇੱਕਦਮ ਖੜ ਗਿਆ, ਦੱਸੋ ਕਿਉਂ?
ਬਸ ਇਹੀ ਸਵਾਲ ਆ, ਇੰਨਾ ਕੀ ਜਵਾਬ ਆ?
ਹਾਂ, ਇਹ ਨਹੀਂ,
ਲੈ ਕੱਢ ਸੌ ਰੁਪਈਏ, ਤੂੰ ਹਾਰ ਗਿਆ।
ਉਹ ਇੰਨਾ ਤੱਤਾ ਕਾਲਾ ਵੀ ਨਾ ਬਣ ਭਾਈ, ਪਹਿਲਾਂ ਜਵਾਬ ਦੇ।
ਜਵਾਬ ਇਹ ਆ ਵੀ ਉਹ ਥੱਕ ਗਿਆ ਹੋਣਾ,
ਨਾ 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 ਨਾ, ਜੇ ਉਹ ਥੱਕਣਾ ਹੁੰਦਾ ਉਹਨੇ ਤੇ ਭੱਜਦਾ ਹੀ ਕਿਉਂ?
ਉਹਨੂੰ ਭੁੱਖ ਲੱਗ ਗਈ ਹੋਣੀ ਹੈ। ਲੈ ਕੱਢ ਸੌ ਰੁਪਈਆ।
ਇਹ ਵੀ ਗਲਤ ਗੱਲ ਹੈ।
ਹੈਂ?
ਉਹ ਫਿਰ ਮੈਂ ਦੱਸਾਂ, ਉਹ ਘਰੇ ਚਾਰਜਰ ਭੁੱਲ ਗਿਆ ਉਹ।
ਹਾਂ,
ਹਾਂ,
ਬਿਲਕੁਲ ਨਹੀਂ, ਗਲਤ ਜਵਾਬ।
ਤੂੰ ਏਦਾਂ ਕਰ, ਖੜ ਜਾ ਇੱਕ ਮਿੰਟ। ਇਹ ਆ ਲੈ ਦੋ ਸੌ ਰੁਪਈਆ, ਜਵਾਬ ਤੂੰ ਦੇ।
ਉਹ ਭਾਈ ਭੱਜਿਆ ਜਾਂਦਾ ਭੱਜਿਆ ਜਾਂਦਾ, ਇੱਕ ਥਾਂ ਤੇ ਇੱਕਦਮ ਖੜ ਗਿਆ, ਕਿਉਂਕਿ ਉਹਦਾ ਉੱਥੇ ਘਰ ਆ ਗਿਆ।
ਲਾਲਾ ਜੀ, ਆਹ ਗੱਲ ਹੈ ਨਾ, ਇੱਕ ਸਵਾਲ ਦਾ ਜਵਾਬ ਮੇਰਾ ਵੀ ਦੇ।
ਇਹ ਪੁੱਛ ਪਈ ਬਿਸ਼ਨ ਸਿਆਂ।
ਪਰ ਇੱਕ ਗੱਲ ਆ, ਜੇ ਤੂੰ ਜਿੱਤ ਗਿਆ ਮੈਂ ਤੈਨੂੰ ਸੌ ਰੁਪਈਆ ਦਊਂਗਾ, ਜੇ ਤੂੰ ਹਾਰ ਗਿਆ ਤੈਨੂੰ ਦੋ ਸੌ ਦੇਣਾ।
ਸੌ ਰੁਪਇਆ। ਬੱਲੇ ਬੱਲੇ ਬੱਲੇ, ਬੜਾ ਸਿਆਣਾ ਤੂੰ ਬਿਸ਼ਨ ਸਿਆਂ, ਤੂੰ ਕਿਉਂ ਸੌ ਰੁਪਏ ਦੇਂਗਾ ਭਲਾ?
ਓਏ ਮੈਂ ਗਰੀਬ ਹੈ ਬੰਦਾ ਨਾ, ਗਰੀਬ ਅਮਲੀ ਆ ਤਾਂ ਕਰਕੇ। ਹਾਂ ਠੀਕ ਹੈ।
ਚੱਲ ਠੀਕ ਹੈ, ਪੁੱਛ ਪੁੱਛ।
ਸਵਾਲ ਇਹ ਆ, ਇੱਕ ਪੰਛੀ ਧਰਤੀ ਤੇ ਬੈਠਾ, ਉਹਦੇ ਦੋ ਪੈਰ, ਟਾਹਲੀ ਤੇ ਬਹਿ ਗਿਆ, ਉਹਦੇ ਚਾਰ ਪੈਰ, ਆਸਮਾਨ ਚ ਉੱਡਿਆ, ਉਹਦੇ ਅੱਠ ਪੈਰ ਹੋ ਗਏ,
ਇੱਕ ਪੰਛੀ, ਹੂੰ, ਦੋ ਪੈਰ, ਚਾਰ ਪੈਰ, ਅੱਠ ਪੈਰ ਹੋ ਗਏ, ਥਾਂ ਵਜਾ
ਧਰਤੀ ਤੇ ਡਿੱਗਾ, ਹਾਂ ਕੋਈ ਪੈਰ ਨਹੀਂ।
ਉਹ ਫਿਰ ਚਾਚਾ ਉਹਦੇ ਲੈਗ ਪੀਸ ਕਿਹੜਾ ਲੈ ਗਿਆ?
ਉਹ ਤੂੰ ਵਿੱਚ ਬੋਲਣਾ ਜ਼ਰੂਰੀ ਹੈ, ਸਵਾਲ ਪਾਇਆ ਨੂੰ। ਹਾਂ ਦੱਸ, ਜਲਦੀ ਦੱਸ।
ਧਰਤੀ ਤੇ ਡਿੱਗਾ, ਕੋਈ ਪੈਰ ਨਹੀਂ, ਅਸਮਾਨ ਚ ਅੱਠ, ਟਾਹਲੀ ਤੇ ਚਾਰ,
ਜ਼ਮੀਨ ਤੇ ਬੈਠਾ ਦੋ।
ਦੋ।
ਹਾਂ ਜਵਾਬ ਦੱਸ, ਜਵਾਬ ਜਲਦੀ, ਟਾਈਮ ਨਹੀਂ ਹੈਗਾ। ਹਾਰ ਗਿਆ, ਜਿੱਤ ਗਿਆ ਨਾ ਮੈਂ?
ਤੂੰ ਜਿੱਤ ਗਿਆ ਭਾਈ,
ਕੱਢ ਦੋ ਸੌ ਰੁਪਈਆ, ਛੇਤੀ ਕਰ ਛੇਤੀ।
ਹਾਂ ਬਈ, ਬਣਦਾ ਹੁਣ ਇਹਦਾ।
ਹਾਂ ਬਣਦਾ ਨਾ, ਸਵਾਲ ਦਾ ਜਵਾਬ ਨਹੀਂ ਦਿੱਤਾ।
ਆ ਲੈ
ਚੰਗਾ, ਮਿਹਰਬਾਨੀ। ਕੀ ਹੈ
ਸਵਾਲ ਦਾ ਜਵਾਬ ਤਾਂ ਦੇ ਕੇ ਜਾ।
ਮੈਂ ਜਵਾਬ?
ਹਾਂ,
ਆ ਚੱਕ ਲਾ ਲਾ ਸੌ ਰੁਪਈਆ, ਜਵਾਬ ਮੈਨੂੰ ਵੀ ਨਹੀਂ ਪਤਾ।
ਇਹ ਕਾਹਦਾ? ਇਹ ਇਹ ਤਾਂ ਬੇਈਮਾਨੀ ਹੋ ਗਈ ਭਾਈ, ਇਹ ਕੋਈ ਸਵਾਲ ਹੈ ਭਲਾ? ਤੂੰ ਹੋਰ ਸਵਾਲ ਪੁੱਛ।
ਹੋਰ ਪੁੱਛ ਲੈਨੇ ਆ, ਪਰ ਇਸ ਵਾਰੀ ਜਿਹੜਾ ਸਵਾਲ ਹੈ ਨਾ ਉਹ ਪੰਜ ਸੌ ਰੁਪਏ ਵਾਲਾ ਹੋਣਾ ਹੀ।
ਪੰਜ ਸੌ ਰੁਪਏ, ਪਰ ਜੇ ਤੂੰ ਹਾਰ ਗਿਆ ਤੈਨੂੰ ਹਜ਼ਾਰ ਰੁਪਏ ਦੇਣਾ ਪਊਗਾ।
ਮੈਨੂੰ ਮਨਜ਼ੂਰ ਹੈ।
ਆ ਚੱਲ ਪੁੱਛ ਫਿਰ।
ਸਵਾਲ ਇਹ ਹੈ ਵੀ ਇੱਕ ਮੱਝ ਹੈ, ਉਹਦੇ ਗਲ 'ਚ ਬੱਧਾ ਸੰਗਲ, ਉਹ ਵੀ ਪੰਜ ਫੁੱਟ ਦਾ ਸੰਗਲ ਬੱਧਾ, ਦਸ ਫੁੱਟ ਦੂਰੀ ਤੇ ਹਰਾ ਪਿਆ।
ਹਾਂ, ਇੱਕ ਮੱਝ ਸੰਗਲ, ਪੰਜ ਫੁੱਟ ਦਾ ਸੰਗਲ, ਹੂੰ, ਹਰਾ ਚਾਰਾ ਦਸ ਫੁੱਟ ਦੂਰੀ ਤੇ ਪਿਆ,
ਹਾਂ, ਤੇ ਉਹ ਚਾਰਾ ਖਾ ਰਹੀ ਹੈ, ਆਰਾਮ ਨਾਲ ਖਾ ਰਹੀ ਹੈ।
ਆਰਾਮ ਨਾਲ ਖਾ ਰਹੀ ਹੈ।
ਸਵਾਲ ਦਾ ਜਵਾਬ ਦੱਸੋ।
ਇਹ ਕੀ ਹੋ ਸਕਦਾ?
ਦੱਸੋ।
ਤਾਂ ਸੰਗਲ ਮੱਝ ਦੇ ਗਲ 'ਚ ਚਾਰਾ ਦਸ ਫੁੱਟ ਤੇ
ਦੂਰੀ ਤੇ ਪਿਆ ਹੈ, ਫਿਰ ਵੀ ਆਰਾਮ ਨਾਲ ਖਾ ਰਹੀ ਹੈ।
ਕਿਸੇ ਨੇ ਚਾਰਾ ਉਹਦੇ ਕੋਲੇ ਧਰਤਾ ਹੋਣਾ,
ਨਹੀਂ ਨਾ,
ਉਹ ਫਿਰ ਚਾਰਾ ਪਹਿਲੇ ਹੀ ਪਿਆ ਹੋਣਾ ਉਹਦੇ ਕੋਲੇ।
ਨਹੀਂ ਨਾ,
ਉਹ ਗਲਾ ਕਰਦੀ ਹੋਣੀ ਹੈ।
ਉਹ ਨਹੀਂ ਲਾਲਾ ਜੀ, ਉਹਦੇ ਗਾੜੀ ਚਾਰਾ ਕਿਸੇ ਨੇ ਨਹੀਂ ਧਰਿਆ ਹੋਇਆ, ਤੇ ਨਾ ਹੀ ਚਾਰਾ ਪਹਿਲਾਂ ਦਾ ਪਿਆ ਹੋਇਆ, ਤੇ ਨਾ ਹੀ ਉਹ ਗਾਲਾਂ ਕਰ ਰਹੀ ਹੈ। ਤੇ ਸੰਗਲ ਵੀ ਉਹਦੇ ਗਲ 'ਚ ਪੰਜ ਫੁੱਟ ਦਾ ਸੀ ਤੇ ਦੂਰੀ ਵੀ ਦਸ ਫੁੱਟ ਦੀ ਸੀ, ਫਿਰ ਵੀ ਉਹ ਅਰਮਾਨ ਨਾਲ ਚਾਰਾ ਖਾ ਰਹੀ ਸੀ। ਹੁਣ ਜਵਾਬ ਜੀ।
ਏਦਾਂ ਮਿਸ਼ਨ ਸਿਆ, ਮੇਰੀ ਤਾਂ ਭੈਣ ਭਾਈ, ਮੈਂ ਤਾਂ ਹਾਰ ਗਿਆ।
ਹੂੰ, ਹਾਰ ਗਿਆ ਨਾ? ਕੱਢ ਪੰਜ ਸੌ ਰੁਪਈਆ, ਕੱਢ ਕੱਢ ਆ।
ਲੈ ਵੀ ਚਾਚਾ, ਅੱਜ ਤਾਂ ਤੇਰੀ ਚਾਂਦੀ ਬਣ ਗਈ।
ਚੱਲ ਵੀ ਠੀਕ ਹੈ।
ਇੱਧਰ ਮੇਰੀ ਗੱਲ ਤਾਂ ਸੁਣ, ਇਹ ਜੇਬ 'ਚ ਤਾਂ ਪਾਉਣ ਲੱਗਾ ਗਰਮ ਗਰਮ ਹੈ, ਇਹ ਪਹਿਲਾਂ ਜਵਾਬ ਤਾਂ ਦੱਸ।
ਹਾਂ, ਉਹ ਖੜ ਜਾ ਮਾਮਾ, ਦੱਸਦਾ ਵਾਂ। ਮੈਂ ਤੈਨੂੰ ਕੀ ਕਿਹਾ ਭਲਾ?
ਹਾਂ,
ਮੈਂ ਤੈਨੂੰ ਇਹ ਗੱਲ ਕਿਹਾ ਸੀ, ਮੱਝ ਦੇ ਗਲ 'ਚ ਇੱਕ ਸੰਗਲ ਹੈ, ਉਹ ਵੀ ਪੰਜ ਫੁੱਟ ਦਾ, ਦਸ ਫੁੱਟ ਦੂਰੀ ਤੇ ਹਰਾ ਚਾਰਾ ਪਿਆ,
ਸੰਗਲ, ਹਾਂ, ਪੂਰੇ ਪੰਜ ਫੁੱਟ ਦਾ, ਦਸ ਫੁੱਟ ਦੂਰੀ ਤੇ ਹਰਾ ਚਾਰਾ ਪਿਆ। ਹਾਂ, ਬਿਲਕੁਲ ਠੀਕ ਹੈ,
ਉਹ ਹਰਾ ਚਾਰਾ ਖਾ ਰਹੀ ਅਰਮਾਨ ਦੇ ਨਾਲ।
ਖਾ ਰਹੀ ਹੈ।
ਓਏ ਪਤੰਦਰਾ, ਉਹਦੇ ਮੱਝ ਦੇ ਗਲ 'ਚ ਸੰਗਲ ਸੀ, ਕਿੱਲੇ ਨਾਲ ਥੋੜੀ ਬੱਧੀ ਸੀ।